ਲਓ ਜੀ, ਦੇਖੋ ਜੀ ਮਾਹੌਲ। ਹਾਂਜੀ, ਪਿੰਡਾਂ ਦਾ ਮਾਹੌਲ ਹੈ ਔਰ ਮੈਂ ਪਹੁੰਚ ਗਿਆ ਜੀ ਇੱਕ ਪਿੰਡ ਦੇ ਵਿੱਚ। ਤੁਹਾਡੇ ਨਾਲ ਅੱਜ ਪਾ ਰਿਹਾ ਸਾਂਝ ਨਾਲ ਦੇ ਨਾਲ। ਦੇਖਦੇ ਹਾਂ ਇੱਥੇ ਕਿਆ ਕੁਛ। ਦੇਖੋ ਜੀ, ਆਹ ਖੇਤ, ਚਾਰੇ ਪਾਸੇ ਮੇਰੇ ਦਰਖਤ ਲੱਗੇ ਹੈ ਔਰ ਇਹ ਕੋਈ ਬਾਈ ਜੀ ਤੁਰੇ ਵੀ ਜਾਂਦੇ ਦੂਰ ਜੇ ਔਰ ਗੱਲ ਕਰਾਂਗੇ ਕਿਸੇ ਨਾਲ ਵੀ। ਦੇਖੋ, ਗੱਲ ਕਰੇਗਾ ਸਾਡੇ ਨਾਲ ਹਰ ਕੋਈ ਬੰਦਾ। ਪਿੰਡਾਂ ਦੇ ਬੰਦੇ ਬੜੇ ਵਧੀਆ ਜੀ। ਬਾਈ ਜੀ, ਏ ਬਾਈ ਜੀ।
ਹਾਂਜੀ, ਹਾਂਜੀ।
ਬਾਈ ਜੀ, ਇੱਕ ਮਿੰਟ ਜਰਾ, ਇੱਕ ਮਿੰਟ ਖੜ੍ਹੇ ਹੋ ਜਰਾ। ਬਸ ਮਾੜਾ ਜਿਹਾ ਟਾਈਮ ਲੈਣਾ, ਤੁਹਾਡੇ ਨਾਲ ਗੱਲ ਕਰਨੀ। ਮੈਂ ਕਿਹਾ ਬਾਈ ਜੀ ਤੁਰੇ ਜਾਂਦੇ ਆ, ਬੁਲਾ ਲਈਏ ਪਿੱਛੇ ਤੇ।
ਨਹੀਂ ਜੀ, ਨਹੀਂ, ਰੁਕ ਗਏ ਜੀ, ਰੁਕ ਗਏ।
ਮੈਂ ਤਾਂ ਜੱਕਦੇ ਜੱਕਦੇ ਨੇ ਜੇ ਆਵਾਜ਼ ਮਾਰੀ, ਮੈਂ ਕਿਹਾ ਵੀ ਬਾਈ ਹੋਣੀ ਜਾ ਰਹੇ ਆ। ਬਾਈ, ਗੁੱਸਾ ਤਾਂ ਨਹੀਂ ਲੱਗਿਆ ਗੱਲ ਦਾ?
ਨਾ, ਨਾ, ਗੁੱਸਾ ਕਾਹਦਾ ਯਾਰ?
ਹੈਂ?
ਸਤਿ ਸ੍ਰੀ ਅਕਾਲ ਜੀ,
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਮੈਂ ਕਿਹਾ ਗੁੱਸਾ ਤਾਂ ਨਹੀਂ ਲੱਗਿਆ?
ਨਾ, ਨਾ, ਗੁੱਸਾ ਕਾਹਦਾ ਜੀ?
ਹੈਂ?
ਨਾ, ਨਾ, ਸਾਨੂੰ ਗੁੱਸਾ ਕਾਹਦਾ ਜੀ?
ਗੁੱਸਾ ਨਹੀਂ ਲੱਗਾ ਨਾ? ਦੇਖੋ ਜੀ, ਆਹ ਹੈ ਨਜ਼ਾਰੇਦਾਰ ਗੱਲਬਾਤ, ਗੁੱਸਾ ਨਹੀਂ ਲੱਗਾ। ਚਲੋ, ਕਿੱਧਰ ਨੂੰ ਜਾ ਰਹੇ ਹੋ ਤੁਸੀਂ?
ਅਸੀਂ ਸਾਡਾ ਲੱਗੇ ਹੋਏ ਬੰਦੇ ਭਿੰਡੀ ਤੋੜ ਰਹੇ ਆ ਜੀ।
ਅੱਛਾ, ਇੱਧਰਲੇ ਪਾਸੇ ਲੱਗੀ ਹੋਈ ਹੈ।
ਲੱਗੀ ਹੋਈ ਹੈ ਜੀ।
ਅੱਛਾ, ਵਾਹ ਜੀ ਵਾਹ।
ਹਾਂ ਜੀ।
ਇੱਧਰਲੇ ਪਾਸੇ ਜੀਰੀ ਹੈ।
ਹਾਂ, ਜੀਰੀ ਹੈ ਜੀ।
ਯਾਰ, ਪਿੰਡਾਂ ਦਾ ਮਾਹੌਲ ਬੜਾ ਵਧੀਆ ਤੁਹਾਡਾ ਹੈ।
ਹਾਂ।
ਬੰਦੇ ਤੁਸੀਂ ਹੋਰ ਵੀ ਵਧੀਆ ਪਿੰਡਾਂ ਵਾਲੇ ਹੈਂ। ਸਾਡੀ ਤਾਂ ਨਾ ਸੱਚੀ ਕਹਿਣਾ ਰੂਹ ਖਿੜ ਜਾਂਦੀ ਯਾਰ, ਜਿਹਨੂੰ ਵੀ ਬੁਲਾਈਦਾ ਹੈਂ, ਉਹ ਐਂ ਹੱਸ ਕੇ ਕਹਿੰਦਾ, "ਲੈ ਲੈ, ਕਿਆ ਗੱਲ ਕਰਤੀ ਬਾਈ।"
ਹਾਂ ਜੀ। ਬਿਲਕੁਲ, ਬਿਲਕੁਲ।
ਹੈਂ?
ਕਿਆ ਲੈ ਜਾਣਾ
ਇੱਥੇ, ਕਿਆ ਲੈ ਕੇ ਜਾਣਾ ਇੱਥੇ? ਕਿਆ ਲੈ ਕੇ ਜਾਣਾ? ਵਿਰਸੇ 'ਚੋਂ ਜੰਮੇ, ਵਿਰਸੇ 'ਚ ਲੰਘ ਜਾਣਾ।
ਆਏ ਹਾਏ, ਵਿਰਸੇ 'ਚ ਜੰਮੇ, ਵਿਰਸੇ 'ਚ ਲੰਘ ਜਾਣਾ।
ਹਾਂ।
ਆਪਾਂ ਵੀ ਵਿਰਸੇ ਵਿਰਾਸਤ ਤੇ ਕੰਮ ਕਰਦੇ ਹਾਂ ਬਾਈ ਜੀ।
ਅੱਛਾ।
ਸਾਡਾ ਚੈਨਲ ਹੈ YouTube ਪਰ।
ਅੱਛਾ।
ਆਪਾਂ ਚੱਲਦੇ ਹਾਂ, ਜਿੱਧਰ ਤੁਸੀਂ ਜਾ ਰਹੇ ਹੋ, ਕੰਮ ਨਾ ਰੁਕੇ ਤੁਹਾਡਾ ਕੋਈ ਵਿੱਚ ਨੂੰ।
ਨਹੀਂ।
ਮੈਂ ਤਾਂ ਨਾਲ ਨਾਲ ਹੋ ਲਾਂ ਤੁਹਾਡੇ, ਕੋਈ ਚੱਕਰ ਨਹੀਂ?
ਆ ਜਾਓ, ਕੋਈ ਚੱਕਰ ਨਹੀਂ।
ਹੈਂ?
ਨਹੀਂ, ਨਹੀਂ, ਇਹ ਤਾਂ ਲੇਬਰ ਕੋਲ ਨੂੰ ਚੱਲੇ, ਭਈਆਂ ਕੋਲ ਨੂੰ।
ਤੁਹਾਡੀ ਪ੍ਰਾਈਵੇਸੀ ਤਾਂ ਨਹੀਂ ਕੋਈ ਹਰਟ ਹੋ?
ਨਹੀਂ, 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 ਹੋਰ ਕੋਈ ਨਹੀਂ।
ਹੈਂਜੀ?
ਨਹੀਂ, ਨਹੀਂ।
ਐਵੇਂ ਤੁਸੀਂ ਕਹਿਣਾ ਵਿੱਚ ਆ ਕੇ ਵੜ ਗਿਆ ਬੰਦਾ।
ਨਹੀਂ, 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 ਸਾਨੂੰ ਤਾਂ ਸਮਾਂ ਚਾਅ ਚੜ੍ਹ ਗਿਆ।
ਆਏ ਹਾਏ ਹਾਏ।
ਚਾਅ ਚੜ੍ਹ ਗਿਆ।
ਚਾਅ ਚੜ੍ਹ ਗਿਆ। ਕਿਆ ਨਾਂ ਹੈ ਬਾਈ ਤੁਹਾਡਾ?
ਨਾਂ ਮੇਰਾ ਨਾਂ ਪੱਕਾ ਨਾਂ ਬਲਬੀਰ ਸਿੰਘ, ਊਂ ਤਾਂ ਕਾਕੇ ਨਾਂ ਤੇ ਜ਼ਿਆਦਾ ਜਾਣਿਆ ਜਾਂਦਾ।
ਤੁਸੀਂ ਜੀ?
ਮੇਰਾ ਨਾਂ ਰਾਜਵਿੰਦਰ ਹੈ ਜੀ, ਮੈਨੂੰ ਰਾਜੂ ਦੇ ਨਾਂ ਤੇ ਜਾਣਦੇ ਜੀ।
ਆਏ ਹਾਏ ਹਾਏ, ਕਾਕਾ ਤੇ ਰਾਜੂ ਹੈ।
ਹਾਂ ਜੀ।
ਕਾਕਾ।
ਛੋਟੇ ਨਾਂ ਆ ਜੀ।
ਛੋਟੇ ਨਾਂ।
ਦੇਖੋ, ਕਾਕਾ ਜਦ ਛੋਟਾ ਬੱਚਾ ਜੰਮਦਾ ਨਾ, ਜਦ ਕਹਿੰਦੇ ਉਹਨੂੰ ਕਾਕਾ, ਕਾਕਾ ਕਹਿੰਦੇ ਰਹਿੰਦੇ, ਕਹਿੰਦੇ ਕਾਕਾ ਬੜਾ ਹੋ ਜਾਂਦਾ।
ਹਾਂ।
ਹੈਂ?
ਹਾਂ।
ਵਾਹ ਜੀ ਵਾਹ। ਆ ਜਾਓ, ਕਿੱਧਰ ਨੂੰ ਜਾਣਾ ਦੱਸੋ ਜੀ। ਅੱਛਾ, ਇੱਧਰ ਲੱਗੀ ਭਿੰਡੀ?
ਆ ਭਿੰਡੀ ਆ ਜੀ।
ਆਹ ਭਿੰਡੀ ਲਾਈ ਹੋਈ ਹੈ ਜੀ।
ਅੱਛਾ, ਭਿੰਡੀ ਲਾਈ ਹੋਈ ਹੈ ਜੀ।
ਹਾਂ ਜੀ, ਅਸੀਂ ਜੀਰੀ ਛੱਡ ਕੇ ਨਾ ਜੀ, ਸਬਜ਼ੀ ਵਾਲੇ ਪਾਸੇ ਨੂੰ ਤੁਰੇ ਆ ਜੀ।
ਹਾਂ। ਅੱਛਾ।
ਹਾਂ।
ਠੀਕ ਹੈ, ਇੱਧਰ ਸਬਜ਼ੀ ਵਾਲੇ ਪਾਸੇ ਨੂੰ ਤੁਰਨਾ ਵੀ ਚਾਹੀਦਾ ਹੈ।
ਹਾਂ ਜੀ, ਹਾਂ ਜੀ।
ਇੱਕੋ ਚੱਕਰ ਜੇ ਚਲਾਈ ਜਾਣ ਨਾਲ ਤੇ। ਆ ਲਓ ਜੀ, ਆਹ ਦੇਖੋ ਜੀ, ਪੰਜਾਬ ਦੀ ਸਬਜ਼ੀ ਦੀ ਖੇਤੀਬਾੜੀ ਕਰ ਰਹੇ ਹਾਂ। ਜਦੋਂ ਪੰਜਾਬੀ ਬੰਦਾ ਕੰਮ ਕਰਦਾ ਨਾ ਜੀ, ਰਾਜੂ ਦੱਸਿਆ ਨਾਂ ਤੁਸੀਂ ਆਪਣਾ?
ਹਾਂ ਜੀ।
ਰਾਜੂ ਜੀ, ਜਦੋਂ ਪੰਜਾਬੀ ਬੰਦਾ ਕੰਮ ਕਰਦਾ ਔਰ ਸਾਨੂੰ ਬਹੁਤ ਚਾਅ ਚੜ੍ਹਦਾ ਇਸ ਗੱਲ ਦਾ। ਸਰੋਤੇ ਵੀ ਸਾਡੇ ਬਹੁਤ ਪਸੰਦ ਕਰਦੇ ਨੇ ਇਹਨਾਂ ਗੱਲਾਂ ਨੂੰ। ਆਹ ਦੇਖੋ ਜੀ, ਮੈਂ ਤੁਹਾਨੂੰ ਦਿਖਾਉਂਦਾ ਜੀ ਭਿੰਡੀਆਂ।
ਹਾਂ।
ਓ ਵਾਹ ਜੀ ਵਾਹ।
ਦੇਖ ਲਓ ਜੀ।
ਹੈਂ?
ਹਾਂ ਜੀ।
ਬਹੁਤ ਸੋਹਣੀਆਂ ਭਿੰਡੀਆਂ ਆ ਰਹੀਆਂ ਜੀ, ਹੈ।
ਹਾਂ ਜੀ, ਹਾਂ ਜੀ, ਭਿੰਡੀ, ਹਾਂ ਜੀ।
ਬੱਲੇ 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 ਬੱਲੇ, ਇਹ ਸਾਰੀ ਭਿੰਡੀ ਹੈ ਜੀ?
ਆਹ ਦੇਖ, ਹਾਂ ਸਭ ਭਿੰਡੀ ਆ ਜੀ।
ਸਾਰੀ ਭਿੰਡੀ ਹੈ ਜੀ।
ਆਹ ਦੇਖੋ, ਇਹ ਬੜੀਆਂ ਵੀ ਹੋ ਗਈਆਂ ਨਾ ਕੁਛ।
ਹਾਂ, ਭਿੰਡੀ ਹੈ।
ਹਾਂ ਜੀ, ਬੜੀਆਂ ਜੀ, ਤੋੜ ਤੜਾਈ ਚੱਲ ਰਹੀ ਹੈ ਜੀ।
ਤੜਾਈ
ਤੜਾਈ ਚੱਲ ਰਹੀ ਹੈ।
ਤੜਾਈ ਆ ਦੇਖੋ, ਲੇਬਰ ਲੱਗੀ ਹੋਈ, ਤੜਾਈ ਚੱਲ ਰਹੀ ਆ।
ਚੱਲ ਰਹੀ ਹੈ ਫਿਰ।
ਅੱਛਾ, ਵਿੱਚੇ ਤੜਾਈ ਵਿੱਚ ਛੋਟੀਆਂ ਛੋਟੀਆਂ ਵੀ, ਵਿੱਚੇ ਬੜੀਆਂ ਬੜੀਆਂ ਵੀ ਹੈ।
ਹਾਂ ਜੀ ਹਾਂ,
ਇਹ ਬੂਟੇ ਇਕੱਠੇ ਲਾਏ ਜਾਂਦੇ ਆ ਕਿ ਅੱਗੇ ਪਿੱਛੇ ਲੱਗਦੇ ਆ?
ਹਾਂ ਜੀ। ਇੱਕੋ
ਹੁਣ ਜਿੱਦਾਂ ਉਹਦੇ ਪਰ ਭਿੰਡੀ ਬੜੀ ਆ ਗਈ, ਉਹਦੇ ਪਰ ਵੀ ਬੜੀ ਹੈ, ਤੜਾਈ ਵੀ ਤੁਸੀਂ ਕਹਿੰਦੇ ਚੱਲ ਰਿਹਾ।
ਇਕੱਠੇ ਲਾਈ ਜਾਂਦੇ ਜੀ।
ਇੱਧਰਲੇ ਪਾਸੇ ਮੈਂ ਦੇਖ ਰਿਹਾ ਜੇ ਕਰੁੰਬਲਾਂ ਜਿਹੀਆਂ ਵੀ ਉੱਠ ਰਹੀਆਂ, ਆਹ ਜਿਹੜੀਆਂ ਆ ਜੰਮੀ ਛੋਟੀਆਂ।
ਇਹ ਨਾ ਜੀ ਵਿੱਚੇ ਲੱਗੀ ਜਾਂਦੀ ਜੀ, ਵਿੱਚੇ ਇਹ ਬੜੀਆਂ ਹੋਈਆਂ।
ਅੱਛਾ, ਨਵੀਆਂ ਨਵੀਆਂ,
ਵਿੱਚੇ ਲੱਗੀ ਜਾਂਦੀ ਹੈ, ਕੋਈ ਛੋਟੀ ਹੁੰਦੀ ਹੈ ਤਾਂ ਜੇ ਨਾ ਤੋੜੋ ਬਹੁਤ ਬੜੇ ਬਿਆਰ ਹੋ ਜਾਂਦੇ ਜੀ।
ਅੱਛਾ, ਨਵੀਆਂ ਵੀ ਤੁਰੀ ਜਾਂਦੀਆਂ ਥੱਲੇ
ਹਾਂ ਜੀ, ਹਾਂ ਜੀ। ਨਾ
ਆ ਦੇਖੋ ਫੁੱਲ ਵੀ ਆ ਰਿਹਾ ਜੀ।
ਤੇ ਨਵੀਆਂ ਤੁਰੀ ਜਾਂਦੀਆਂ।
ਆ ਫੁੱਲ ਆ ਰਿਹਾ ਪੂਰਾ।
ਅਸੀਂ ਵਿੱਚ ਨੂੰ ਵੜ ਸਕਦੇ ਕਿਹੜੇ ਪਾਸੇ ਤੇ? ਉਹ ਕਿੱਦਾਂ ਵੜੇ ਹੋਏ ਵਿੱਚ ਲੇਬਰ ਵਾਲੇ?
ਆ ਜਾਓ, ਇਹ ਥੋੜਾ ਕੰਡਾ ਲੱਗਦਾ ਜੀ ਇੱਥੇ।
ਹਾਂ
ਕੰਡੇ ਤੇ ਤਾਂ ਹੱਥ ਉੱਪਰ ਨੂੰ ਕਰ ਲੈਂਦੇ ਆ।
ਹਾਂ ਜੀ, ਆ ਜਾਓ, ਆ ਜਾਓ,
ਹਾਂ,
ਹੈ, ਮੈਂ ਚਾਹੁੰਦਾ ਵੀ ਵਿੱਚੋਂ ਵਿੱਚ ਹੋ ਜਾਈਏ ਖੇਤ ਦੇ, ਹੈ ਹੋ ਸਕਦੇ?
ਅੱਗੇ ਆ ਜਾਓ, ਇੱਧਰ ਆ ਜਾਓ, ਇੱਧਰ ਆ ਜਾਓ।
ਆ ਉੱਥੇ ਨੂੰ ਹੋ ਜਾਂਦੇ।
ਆ ਨਾਲ ਤੋੜਿਆ ਪਿਆ ਮਾਲ।
ਇੱਧਰ ਨੂੰ ਆ ਜਾਓ ਜੀ। ਮਾਲ ਵੀ ਤੋੜਿਆ ਹੈ,
ਹੂੰ,
ਹਾਂ ਮਾਲ ਤੋਂ
ਲਓ ਮਾਲ ਵੀ ਦੇਖਦੇ ਹਾਂ ਕਿਆ ਤੋੜਿਆ ਤੁਸੀਂ।
ਆ ਜਾਓ। ਹਾਂ
ਵਾਹ ਜੀ ਵਾਹ, ਆਹ ਦੇਖੋ ਜੀ।
ਆਏ ਮਾਲ ਤੋੜ ਕੇ ਰੱਖ ਲਿਆ ਜੀ ਫਿਰ ਅਸੀਂ।
ਅੱਛਾ,
ਆਹ ਤੋੜਿਆ ਪਿਆ, ਇਹ ਫਿਰ ਅਸੀਂ ਮੰਡੀ ਪਹੁੰਚਾਵਾਂਗੇ ਜੀ।
ਅੱਲਾ ਜੀ, ਆਹ ਕਰੋ ਜ਼ਰਾ ਇਹਦਾ ਘੁੰਡ ਚੰਗੀ ਤਰ੍ਹਾਂ ਚੱਕੋ।
ਹਾਂ ਜੀ, ਹਾਂ ਹਾਂ
ਆਹ ਦੇਖੋ ਜੀ।
ਇਹ ਟੌਪ ਦੀ ਭਿੰਡੀ ਆਈ ਐਨ ਬਿਲਕੁਲ ਹੀ ਨੰਬਰ
ਅੱਛਾ,
ਹਾਂ
1, ਸਿੰਜੈਂਟਾ ਕੰਪਨੀ ਦੀ ਭਿੰਡੀ ਆਈ ਇਹ।
ਨੰਬਰ 1 ਸਿੰਜੈਂਟਾ ਕੰਪਨੀ ਦੀ।
ਹਾਂਜੀ ਹਾਂਜੀ
ਹਾਂ ਜੀ,
ਲਓ ਜੀ, ਸਿੰਜੈਂਟਾ ਕੰਪਨੀ ਦੀ ਕਹਿੰਦੇ ਭਿੰਡੀ ਹੈ ਇਹ, ਟੌਪ ਦੀ ਹੈ।
ਹਾਂ ਜੀ,
ਵਾਹ ਜੀ ਵਾਹ।
ਟੌਪ ਆਈ ਇਹ, ਮੰਡੀ 'ਚ ਪਹਿਲਾਂ ਵਿਕਦੀ ਜਾਂਦੀ ਸਾਰ ਜੀ।
ਆਹ ਜਿਹੜੀ ਤੁਸੀਂ ਗੱਲ ਕਹੀ ਨਾ ਜੀ, ਸਾਨੂੰ ਤਾਂ ਚਾਅ ਚੜ੍ਹ ਜਾਂਦਾ, ਮੇਰਾ ਦਿਲ ਜਿੱਤ ਲਿਆ ਤੁਸੀਂ।
ਹਾਂ ਜੀ।
ਸੱਚੀ ਮੈਂ ਕੰਫਰਟੇਬਲ ਹੋ ਗਿਆ।
ਅੱਛਾ ਜੀ।
ਮੈਂ ਨਾ ਸੋਚਦਾ ਸੀਗਾ ਵੀ ਕਿਤੇ ਬਾਈ ਜੀ ਯਾਰੀ ਦੋਏ ਜਣੇ ਮਸਰੂਫ ਹੈ ਵੀ ਮੈਂ ਵਿੱਚ ਜਾ ਕੇ ਐਵੇਂ ਕਰੂੰਗਾ, ਪਰ
ਹਾਂ ਜੀ।
ਨਹੀਂ ਜੀ ਨਹੀਂ,
ਜਿਹੜੇ ਖੁੱਲੇ ਦਿਲ ਨਾਲ ਤੁਸੀਂ ਲਿਆ ਨਾ ਜੀ।
ਨਹੀਂ, ਗੱਲ ਇੱਦਾਂ ਜੀ, ਜ਼ਿੰਦਗੀ ਪੈਸੇ ਨਾਲ ਨਹੀਂ ਹੈਗੀ।
ਹਾਂ,
ਜ਼ਿੰਦਗੀ ਦਾ ਜਿਹੜੇ ਹੱਥ ਉੱਠ ਕੇ ਜੀਵਨ ਕੱਢਣਾ, ਇਹ ਜ਼ਿੰਦਗੀ। ਪੈਸਾ ਕਿਆ ਚੀਜ਼ ਆ?
ਆਏ ਹਾਏ,
ਪੈਸਾ ਹੈ ਕਿਆ ਚੀਜ਼ ਆ? ਪੈਸਾ ਤਾਂ ਕੁਝ ਵੀ ਨਹੀਂ ਹੈਗੀ।
ਅੱਛਾ
ਹਾਂ, ਜ਼ਿੰਦਗੀ ਜਿਹੜੇ ਨੱਚਣਾ ਕੁੱਦਣਾ ਮਨ ਕਾ ਚਾਓ।
ਅੱਛਾ ਬਾਈ, ਰੰਗੀਲੇ ਬੰਦੇ ਮਿਲ ਗਏ। ਚਲਿਏ ਇੱਧਰ ਨੂੰ ਆਪਾਂ।
ਹਾਂ ਜੀ,
ਹੈਂ ਕਾਕਾ ਜੀ, ਤੁਸੀਂ ਤਾਂ ਬਾਹਲੇ ਰੰਗੀਲੇ ਬੰਦੇ ਮਿਲ ਗਏ। ਹੈ, ਨੱਚਣਾ ਕੁੱਦਣਾ ਮਨ ਕਾ ਚਾਓ ਹੈ, ਇਹਦਾ ਮਤਲਬ ਕੁਛ ਨਾ ਕੁਛ ਤੁਸੀਂ
ਹਾਂ ਹਾਂ ਜੀ, ਹਾਂ ਜੀ।
ਆ ਪੁਰਾਣਾ ਰਵਾਇਤੀ ਇਹ ਨਜ਼ਰ ਲੱਗਣ
ਹਾਂ,
ਆਏ ਹਾਏ ਹਾਏ ਆ ਕਰਿਓ ਜੀ ਸਰੋਤੇ ਕਮੈਂਟ ਇਹਦੇ ਪਰ
ਤੇ ਜੀ, ਇਹ ਦੇਖ ਲਓ,
ਇਹ ਨਜ਼ਰ
ਵੀ।
ਇਹ ਨਜ਼ਰ ਬੱਟੂ।
ਵੱਟੂ ਆ ਜੀ, ਇਹ ਨਜ਼ਰ ਵੱਟੂ ਆ ਜੀ।
ਨਜ਼ਰ ਬੱਟੂ ਹੈ ਜੀ। ਆਹ ਪਹਿਲਾਂ ਇਹਦੇ ਪਰ ਕੈਮਰਾ ਮਾਰ ਦੇਣਾ।
ਹਾਂ ਜੀ ਹਾਂ,
ਆ ਵਾਹ ਜੀ ਵਾਹ, ਵਾਹ ਜੀ ਵਾਹ। ਇਹਨੂੰ ਇਹ ਤਾਂ ਨਜ਼ਰ ਪੱਟੂ ਕਹਿੰਦੇ ਆਪਾਂ ਇਹਨੂੰ।
ਹਾਂ ਜੀ।
ਹਾਂ ਜੀ।
ਇੱਕ ਜਿਹੜਾ ਘਰਾਂ ਪਰ ਲਾ ਲੈਂਦੇ ਆਪਾਂ, ਉਹਨੂੰ ਸਰੋਤੇ ਦੱਸਣਗੇ ਕਿਆ ਕਹਿੰਦੇ ਆ। ਉਹਦਾ ਨਾਂ ਜਿਹੜਾ ਘਰਾਂ ਪਰ ਲੱਗਦਾ, ਜਿਹਦੇ ਜੀਭ ਜੀ ਬਾਹਰ ਨੂੰ ਕੱਢੀ ਹੁੰਦੀ ਹੈ, ਕਾਲਾ ਜਿਹਾ।
ਅੱਛਾ ਅੱਛਾ।
ਇਹ ਰੂਦਰ ਤੋੜ ਰਹੇ। ਹਾਂ ਹਾਂ, ਵਧੀਆ ਤੋੜਾਈ ਕਰੋ ਐਨ ਪੂਰੀ।
ਹਾਂ
ਆਏ ਹਾ, ਦੇਖੋ ਜੀ, ਆ ਬਣ ਗਈ ਜੀ ਗੱਲ। ਹੈਂ, ਤੜਾਈ ਚੱਲ ਰਹੀ ਹੈ, ਲੇਬਰ ਲੱਗੀ ਹੋਈ ਹੈ।
ਹਾਂ,
ਹੈਂ, ਔਰ ਬਾਈ ਜੀ ਕਹਿੰਦੇ ਵੀ ਜੀਰੀ ਤੇ ਛੱਡ ਕੇ ਅਸੀਂ ਸਬਜ਼ੀ ਵੱਲ ਨੂੰ ਹੋ ਗਏ।
ਦੇਖਿਓ।
ਦੇਖੋ ਜੀ, ਆਹ ਫਸਲ ਤਾਂ ਦੇਖੋ ਤੁਸੀਂ ਭਰਪੂਰ ਫਸਲ ਹੈ
ਹਾਂ
ਮੈਂ ਦੇਖ ਰਿਹਾ ਜੀ,
ਜੀ ਇਹ।
ਹਾਂ
ਦੇਖ ਰਿਹਾ, ਦੇਖ ਰਿਹਾ ਜੀ, ਸਾਡੇ ਸਰੋਤੇ ਵੀ ਦੇਖ ਰਹੇ ਨੇ, ਮੈਂ ਵੀ ਦੇਖ ਰਿਹਾ,
ਸਰੋਤਿਆਂ ਨੂੰ ਦਿਖਾਓ ਨਾਲੇ ਜੀ ਭਰਪੂਰ ਫਸਲ, ਇੱਧਰ
ਹਾਂ
ਦੇਖਣੇ।
ਪਿੱਛੇ ਮਾਰੋ ਜੀ ਕੈਮਰਾ ਨਾਲੇ।
ਹਾਂ
ਓ ਵਾਹ ਜੀ ਵਾਹ, ਵਾਹ ਜੀ ਵਾਹ,
ਹਾਂ, ਇੱਕ ਏਕੜ ਚ ਭਿੰਡੀ ਆ ਜੀ ਇਹ।
ਹਾਂ।
ਰੰਗ ਬੰਨਿਆ ਹੋਇਆ ਜੀ ਬਾਈ ਜੀ ਨੇ। ਰਾਜੂ ਜੀ, ਕਮਾਲ ਕਰੀ ਹੋਈ ਹੈ।
ਹਾਂ ਜੀ ਹਾਂ,
ਹੈਂ, ਸਲਾਮ ਹੈ ਯਾਰ ਤੁਹਾਡੀ ਮਿਹਨਤ ਨੂੰ। ਹੈਂ, ਜਿਹੜੀ ਤੁਸੀਂ ਆਹ ਸੋਚ ਲਈ ਨਾ ਜੀ ਵੀ ਸਬਜ਼ੀ ਪਰ ਨੂੰ ਹੋਈਏ।
ਆ ਗੋਭੀ ਲਾਉਣੀ ਹੈ ਜੀ ਇੱਧਰ।
ਗੋਭੀ ਵੀ ਲੱਗਣੀ ਹੈ।
ਆ ਹੁਣ ਤਿਆਰ ਆ ਜੀ, ਅੱਜ ਪਨੀਰੀ ਨੂੰ ਚੱਲੇ ਆ।
ਅੱਛਾ, ਅੱਜ ਪਨੀਰੀ ਨੂੰ ਚੱਲੇ ਆ।
ਅੱਜ ਪਨੀਰੀ ਨੂੰ ਚੱਲੇ ਆ।
ਅੱਜ ਸ਼ਾਮ ਨੂੰ ਇਹਦੇ ਮੈਂ ਗੋਭੀ ਲਾ ਜਾਣੀ ਆ, ਬੱਟਾਂ ਕੱਢੀਆਂ ਪਈਆਂ ਜੀ।
ਓਏ ਹੋਏ ਹੋਏ, ਸ਼ਾਮ ਨੂੰ ਵੀ ਮੈਂ ਕੋਸ਼ਿਸ਼ ਕਰੂੰਗਾ ਜੀ, ਆ ਜਾਵਾਂ ਜੇ ਮੈਂ?
ਆ ਜਿਓ ਜੀ।
ਲੱਗਦੀ ਵੀ ਦਿਖਾ ਦਈਏ ਸਰੋਤਿਆਂ ਨੂੰ।
ਗੋਭੀ ਲੱਗਦੀ ਜੀ, ਤੁਹਾਨੂੰ ਵੀਡੀਓ ਬਣਾ ਦਿਓ ਜੀ, ਬੰਦੇ ਆਪਣੇ ਲੱਗੇ ਵੇ।
ਆ ਹੁਣ ਵਿੱਚ ਵਿੱਚ ਨੂੰ ਤੁਰਨਾ, ਕਿੱਧਰ ਨੂੰ ਤੁਰਨਾ, ਮੈਨੂੰ ਦੱਸੋ।
ਇਹ ਤਾਂ ਬਸ, ਇਹ ਤਾਂ ਖਾਲੀ, ਹਾਂ।
ਇਹਨੂੰ ਕਿਆ ਕਹਿੰਦੇ ਆ ਤੇ ਇਹਨੂੰ ਕਿਆ ਕਹਿੰਦੇ ਆ ਜਿਹੜੇ?
ਇਹ ਬੱਟਾਂ ਜੀ, ਬੱਟਾਂ।
ਇਹ ਬੱਟਾਂ ਬਣ ਗਈਆਂ ਜੀ ਗੋਭੀ ਲਾਉਣ ਦੀਆਂ ਜੀ।
ਸਾਰੇ ਪਾਸੇ ਇਹ ਸਾਰੀਆਂ ਬੱਟਾਂ ਹੈ ਨਾ?
ਹਾਂ, ਇੱਧਰ ਮਾਰ ਦਿਓ ਜੀ ਇਹਨੂੰ ਕੈਮਰਾ, ਬੱਟਾਂ।
ਆ ਦੇਖੋ ਜੀ, ਗੋਭੀ ਲੱਗਣੀ ਹੈ ਇੱਥੇ ਸ਼ਾਮਾਂ ਨੂੰ।
ਹਾਂ ਜੀ।
ਔਰ ਬਾਈ ਜੀ ਕਹਿੰਦੇ ਆ ਰਹੀ ਹੈ। ਬਾਈ ਜੀ, ਤੁਹਾਡੇ ਨਾਲ ਲੱਗ ਕੇ ਮਿਲ ਕੇ ਨਾ ਐਂ ਤਾਂ ਲੱਗਦੇ ਨਹੀਂ ਵੀ ਮਿਲੇ ਆ ਪਹਿਲੀ ਵਾਰ। ਐਂ ਲੱਗਦਾ ਵੀ ਜਨਮਾਂ ਦਾ ਹੀ ਕੋਈ ਸਾਥ ਹੈ। ਮੈਨੂੰ ਲੱਗਦਾ, ਪਤਾ ਨਹੀਂ ਤੁਹਾਨੂੰ ਲੱਗਿਆ ਕਿ ਨਹੀਂ, ਮੈਨੂੰ ਲੱਗਿਆ।
ਅੱਜ ਤਾਂ ਐਂ ਗੱਲ ਹੋ ਗਈ ਜੀ, ਸ਼ੱਕਰ 'ਚ ਘਿਓ ਪੈ ਗਿਆ।
ਓਏ ਹੋਏ ਹੋਏ। ਦੇਖੋ ਜੀ ਸਰੋਤਿਓ, ਅਸੀਂ Balle Balle Films & Records ਤੋਂ।
ਇਹ ਮਨਾ ਜੀ, ਇਹਨਾਂ ਮੈਂ ਪੁੱਛੋ ਜੀ ਕਮੈਂਟ ਕਰਕੇ ਲੋਕਾਂ ਨੂੰ ਵੀ ਦੇਖਿਆ ਜੀ ਕਿਸੇ ਨੇ ਇਹ?
ਆ ਦੱਸਣਗੇ ਜੀ ਲੋਕੀ।
ਪੁਰਾਣਾ ਵਿਰਸੇ ਚੋਂ ਆ ਇਹ।
ਪਿੰਡਾਂ ਵਾਲੇ ਨਾ ਜੀ ਸਾਡੇ ਬਹੁਤ ਫਾਲੋਅਰ ਹੈ ਚੈਨਲ ਦੇ ਉੱਤੇ। ਆ ਦੇਖੋ ਜੀ ਪੌੜੀ ਬਣਾਈ ਹੋਈ, ਮੈਂ ਤੁਹਾਨੂੰ ਦਿਖਾਨਾ ਦੇਸੀ ਪੌੜੀ ਹੈ। ਆ ਲਓ ਜੀ, ਆ ਦੇਖੋ ਜੀ, ਰੱਸੀਆਂ ਬੰਨ੍ਹ ਕੇ, ਕਿਤੇ ਸੇਬਾ, ਕਿਤੇ ਤਾਰ ਬੰਨ੍ਹ ਕੇ ਆ ਮਚਾਨ ਜੀ ਬਣਾਈ ਹੋਈ ਉੱਪਰਲੇ ਪਾਸੇ। ਇਹਦੇ ਉੱਪਰ ਵੀ ਬਣੂਗਾ ਕੁਝ?
ਹਾਂ, ਉੱਪਰ, ਹਾਂ।
ਇਹਦੇ ਉੱਪਰ ਛੱਤ ਪੈ ਜਾਣੀ ਜੀ।
ਛੱਤ ਪੈ ਜਾਣੀ।
ਇਹਦੇ ਉੱਪਰ ਛੱਤ ਪੈ ਜਾਣੀ, ਇਹ ਦੇਖਣੇ ਵਾਸਤੇ ਖਾਤਰ ਹੋਊਗਾ, ਹੈਂ?
ਡੰਡਿਆਂ ਦੀ ਛੱਤ ਕੱਲ੍ਹ ਪਾਈ ਹੋਈ ਸੀ, ਫਿਰ ਡੰਡਿਆਂ ਦੀ ਸਾਨੂੰ ਤੋਰੀ 'ਚ ਲੋੜ ਪੈ ਗਈ ਉਹ ਸਾਨੂੰ ਖੋਲ੍ਹਣੇ ਪੈ ਗਏ ਡੰਡੇ।
ਜੀ। ਅੱਛਾ।
ਹੁਣ ਅਸੀਂ ਕੱਲ੍ਹ ਨੂੰ ਹੋਰ ਨਵੇਂ ਡੰਡੇ ਲਿਆ ਕੇ ਇਹਦੇ ਪਰ ਬੰਨ੍ਹ ਦਾਂਗੇ।
ਨਹੀਂ, ਇਹ ਜਿਹੜੀ ਇਹਦੇ ਪਰ ਛੱਤ ਪੈ ਜਾਣੀ ਹੈ, ਉਸ ਤੋਂ ਬਾਅਦ ਪੌੜੀ ਪਰ ਚੜ੍ਹ ਕੇ ਬੰਦਾ ਉੱਪਰ ਬੈਠਾ
ਉੱਪਰ ਬੈਠ।
ਹਵਾ ਆਊਗੀ ਜੀ।
ਹਵਾ ਆਊਗੀ।
ਰਾਖੀ ਹੋਊਗੀ।
ਲਓ ਜੀ, ਕਰਿਓ ਕਮੈਂਟ। ਮੇਰਾ ਤਾਂ ਦਿਲ ਕਰਦਾ ਯਾਰ ਛੱਤ ਪੈ ਜੂਗੀ ਨਾ ਜਦ ਤੁਹਾਡੀ, ਵੀ ਮੈਂ ਇੱਥੇ ਆ ਕੇ ਕਿਤਾਬਾਂ ਕਤੂਬਾਂ ਪੜ੍ਹ ਲਿਆ ਕਰਾਂ ਉੱਪਰ ਪੈ ਕੇ।
ਹਾਂ ਜੀ।
ਹਾਂ, ਇੱਧਰ ਆਓ ਜੀ ਭਾਈ, ਇਹ ਸਾਡਾ ਜਿਹੜਾ ਹੈਡਾ ਉਹ, ਇਹ ਦੇਖੋ ਜੀ ਫਲ, ਇਹ ਫਲ ਦਿਖਾ ਦਿਓ।
ਆ ਲਓ ਜੀ।
ਇਹ ਲੇਬਰ ਦਾ ਲੰਬੜਦਾਰ ਆ ਜੀ।
ਆ ਦੇਖੋ ਫਲ, ਫਲ ਪੂਰਾ ਪਤਲਾ ਐਨ ਫੁੱਲ ਫਲ ਪਿਆ ਹੋਇਆ।
ਹਾਂ।
ਬਿਲਕੁਲ ਜੀ, ਬਿਲਕੁਲ, ਬਹੁਤ ਵਧੀਆ ਜੀ। ਲੜਦੀ ਹੈ ਹੱਥ ਨੂੰ ਮਾੜੀ ਜਿਹੀ ਨਾ।
ਹਾਂ, ਕੰਡਾ।
ਕੰਡਾ ਹੁੰਦਾ ਜੀ ਇਹਦੇ ਮਾ।
ਕੰਡਾ ਹੁੰਦਾ।
ਬਾਈ ਜੀ ਨੇ ਤਾਂ ਮੈਨੂੰ ਪਹਿਲਾਂ ਹੀ ਸੁਚੇਤ ਕਰ ਦਿੱਤਾ, ਪਰ ਮੈਨੂੰ ਲੱਗਿਆ ਵੀ ਹੱਥ ਪਰ ਕਿਆ ਲੜਨ ਲੱਗ ਗਿਆ ਹੈ, ਭਿੰਡੀ ਦਾ ਪੱਤਾ ਲੜ ਗਿਆ।
ਇਹ ਰਾਜਾ ਰਾਮ ਆ ਜੀ ਇਹਦਾ ਨਾਂ।
ਅੱਛਾ ਜੀ।
ਹਾਂ।
ਇਹ ਰਾਜਾ ਰਾਮ ਲੱਗਿਆ ਹੋਇਆ।
ਹਾਂ।
ਕਿਆ ਹਾਲ ਹੈ ਰਾਜਾ ਰਾਮ? ਠੀਕ ਹੈ, ਲੱਗੇ ਹੋਏ हैं, ਡਟੇ ਹੋਏ हैं, ਤੋੜ ਰਹੇ हैं। ਵਾਹ ਜੀ ਵਾਹ, ਕਿਆ ਸੋਹਣਾ ਦ੍ਰਿਸ਼ ਹੈ ਜੀ, ਦੇਖੋ ਤੁੜਾਈ ਹੋ ਰਹੀ ਹੈ।
ਉਹ ਇਹ ਆਪਣਾ ਘਰਦਿਆਂ ਨੂੰ ਨਾਲ ਲੈ ਕੇ ਜੀ।
ਹਾਂ, ਦੇਖੋ, ਮਿਹਨਤ ਕਰਨੀ ਹੈ ਤਾਂ ਫਿਰ ਸਾਰੇ ਲੱਗਦੇ ਆ, ਹੁਣ ਘਰਾਂ ਵਿੱਚ ਵੀ ਤਾਂ ਸਾਰੇ ਲੱਗਦੇ ਆ ਆਪਾਂ।
ਹਾਂ, ਇਹ ਰਾਜਾ ਰਾਮ ਆ।
ਕੰਮ ਚੱਲ ਰਿਹਾ ਜੀ ਨਜ਼ਾਰੇਦਾਰ, ਹਾਂਜੀ।
ਨਜ਼ਾਰੇਦਾਰ ਕੰਮ ਚੱਲ ਰਿਹਾ।
ਹੈਂ? ਬਹੁਤ ਵਧੀਆ ਲੱਗਿਆ ਜੀ ਮੈਨੂੰ ਤੁਹਾਡਾ ਖੇਤ ਵਾਲਾ। ਤੇ ਗੋਭੀ ਤੁਸੀਂ ਸ਼ਾਮਾਂ ਨੂੰ ਲਾਣੀ ਹੈ ਆ ਜਿਹੜੀ।
ਉਹ ਸਾਹਮਣੇ ਤੁਹਾਨੂੰ ਦੂਆ ਦਿਖਾਉਂਦੇ, ਜਾਲ ਪਾਇਆ ਹੋਇਆ ਜੀ, ਤੋਰੀ ਲਾਈ ਹੋਈ।
ਆਏ ਹਾਏ ਹਾਏ ਹਾਏ, ਜਮੀ ਵੱਟ ਕੱਢੇ ਹੋਏ ਫੜ ਕੇ, ਹੈਂ?
ਹਾਂ, ਕਾਲੀ ਤੋਰੀ ਜੀ।
ਵਾਹ ਜੀ ਵਾਹ, ਵਾਹ ਜੀ ਵਾਹ। ਲਓ ਜੀ ਸਰੋਤੇ, ਤੁਹਾਡੇ ਵਾਸਤੇ ਇਹੋ ਜਿਹੀਆਂ ਸੈਰਾਂ ਕਰਾ ਰਿਹਾ ਮੈਂ, ਤੁਹਾਨੂੰ ਦਿਖਾ ਰਿਹਾ, ਤੁਹਾਨੂੰ ਚਾਰੇ ਪਾਸੇ ਤੋਂ ਦਿਖਾਣਾ ਜੀ ਮੈਂ। ਆਹ ਦੇਖੋ ਜੀ ਮਾਹੌਲ, ਆਹ ਦੇਖੋ ਜੀ ਮਾਹੌਲ, ਆਹ ਦੇਖੋ ਜੀ, ਚਾਰੇ ਪਾਸੇ ਘੁਮਾਤਾ ਜੀ ਮੈਂ ਕੈਮਰਾ। ਆ ਬਾਈ ਜੀ ਹੁਣੀ ਤੁਰੇ ਆਉਂਦੇ ਆ, ਇਹਨਾਂ ਦੇ ਮਗਰ ਮਗਰ ਮੈਂ ਤੁਰਿਆ ਹੋਇਆ ਹੈਂ। ਦੇਖੋ ਐਦਾਂ ਹੁੰਦੀ ਗੱਲਬਾਤ।
ਰਹੀ ਆ।
ਬਾਈ ਜੀ, ਤੁਸੀਂ ਕਹਿੰਦੇ ਨੱਚਣਾ ਕੁੱਦਣਾ ਮਨ ਕਾ ਚਾਓ, ਗਾ ਗੂ ਵੀ ਲੈਂਦੇ ਕੁਛ ਮਾੜਾ ਮੋਟਾ?
ਹਾਂ ਜੀ।
ਹੈਂ?
ਗਾ ਲਈਦਾ।
ਲੈ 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 ਲੈ, ਦੇਖੋ ਜੀ, ਇਹੋ ਜਿਹੇ ਬੰਦੇ ਕਿੱਥੇ ਲੱਭਦੇ ਆ? ਪੁੱਛਿਆ ਗਾ ਲੈਂਦਾ, ਕਈ ਤਾਂ ਕਹਿੰਦੇ ਯਾਰ ਮੇਰਾ ਗਲ ਖਰਾਬ ਹੈ, ਇਹ ਕਹਿੰਦਾ ਹਾਂ ਜੀ ਗਾ ਲੈਂਦੇ ਆ। ਕਾਕਾ ਜੀ ਨਜ਼ਾਰੇਦਾਰ।
ਅਸੀਂ ਪੁਰਾਣੇ ਜ਼ਮਾਨੇ ਦੇ ਜੀ ਕਲਾਕਾਰ ਮਾਣਕ ਨੂੰ ਜ਼ਿਆਦਾ ਪ੍ਰਪੋਜ਼ ਕਰਦੇ ਤੇ।
ਹਾਂ।
ਅੱਛਾ
ਮਾਣਕ ਦੇ ਅਸੀਂ ਅਖਾੜੇ ਬਹੁਤ ਸੁਣੇ ਜਾ ਜਾ ਕੇ।
ਹਾਂ,
ਅੱਛਾ, ਹਾਂ,
ਹਾਂ, ਮਾਣਕ ਦੇ ਗੀਤ ਤੇ ਬਲਬੀਰ ਸਿੰਘ ਕਾਕਾ ਦੇ ਫੁੱਲ ਸਾਰੇ ਗੀਤ ਯਾਦ ਆ।
ਆਏ ਹਾਏ ਹਾਏ ਹਾਏ, ਹਾਂ ਦੱਸੋ ਮਾੜੀਆਂ ਮੋਟੀਆਂ ਦੱਸੋ, ਦੱਸੋ ਕੈਸਟਾਂ ਦੇ ਨਾਂ।
ਕਿਹੜੇ ਸੰਨ ਮਾ ਕਿਹੜੀ ਕੈਸਟ ਕੱਢੀ, ਕਿਹੜੇ ਸੰਨ ਮਾ ਕਿਹੜੀ ਕੈਸਟ ਕੱਢੀ, ਸਭ ਇਹਨਾਂ ਦਾ ਮਤਲਬ ਜ਼ੁਬਾਨੀ ਯਾਦ ਆ ਜੀ।
ਜਦੋਂ ਪਹਿਲਾਂ ਪਹਿਲਾਂ 72 73 ਚ ਸੰਨ ਤੇ ਟਿੱਲੇ ਤੋਂ ਸੂਰਤ ਦੀਦੀ ਆ ਹੀਰ ਦੀ, ਇੱਕ ਵਾਰ ਕੁਲਦੀਪ ਮਾਣਕ ਨੇ ਗਲੀਆਂ 'ਚ ਘੁੰਮਦੀ ਹੀਰ ਦਿਖਾਤੀ।
ਹੂੰ, ਆਏ ਹਾਏ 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 ਹਾਏ।
ਮੁੜ ਕੇ ਤਾਂ ਫਿਰ ਅਸੀਂ ਉਹਦੇ ਪਿੱਛੇ ਹੀ ਜਿੱਥੇ ਜਿੱਥੇ ਵੀ ਉਹਨੇ ਖਾੜਾ ਲਾਉਣਾ, ਅਸੀਂ ਉੱਥੇ ਉੱਥੇ ਅਸੀਂ ਨਹੀਂ ਛੱਡਿਆ ਕਿਤੇ ਵੀ ਖਾੜਾ।
ਚਲੋ ਆਪਾਂ ਤੁਰਦੇ ਤੁਰਦੇ ਵੀ ਗੱਲ ਕਰ। ਹਾਂ, ਅੱਛਾ ਅੱਛਾ। ਆ ਵਿੱਚ ਵਿੱਚ ਕਾਲੀ ਚਿੜੀ ਆਉਂਦੀ ਹੈ ਜਿਹੜੀ, ਆਹ ਇਹ ਨੁਕਸਾਨ ਕਰਦੀ ਹੈ?
ਨਹੀਂ ਨਹੀਂ ਨਹੀਂ, ਇਹ ਜਾਨਵਰ ਕੁਦਰਤੀ ਆ ਗਏ ਜੀ ਇੱਥੇ ਬਸ, ਹੁਣ ਇਹਨਾਂ ਜਾਨਵਰਾਂ ਦਾ ਵੀ ਵਾਸਾ ਬਣ ਗਿਆ ਜੀ।
ਨਹੀਂ ਨਹੀਂ, ਇਹਦਾ ਜਾਨਵਰ ਇਹਦਾ ਹਾਂ ਆਪਣੇ ਆਲਣੇ ਪਾ ਲੂਗੇ ਵਿੱਚ।
ਆਏ ਹਾਏ ਹਾਏ, ਦੇਖੋ ਇਹ ਨਜ਼ਾਰੇ ਲੈ ਰਹੇ ਪੂਰੇ ਹੈ।
ਹਾਂਜੀ ਹਾਂਜੀ।
ਹਾਂ ਜੀ ਹਾਂ,
ਵਾਹ ਜੀ ਵਾਹ। ਆ ਦੇਖੋ ਜੀ। ਅੱਛਾ, ਮਾਣਕ ਦੀ ਹੀਰ, ਹੋਰ ਜੀ ਮਾਣਕ ਦਾ ਕਿਆ ਕਿਆ ਜੀ?
ਮਾਣਕ ਦੇ ਦੋ ਗੱਭਰੂ ਪੰਜਾਬ ਦੇ ਸ਼ਹੀਦ ਆਜ਼ਮ ਭਗਤ ਸਿੰਘ, ਸਰਦਾਰ ਊਧਮ ਸਿੰਘ, ਇੱਦਾਂ ਦੀਆਂ ਕੇਟਾਂ ਬੱਬਰ ਤੇ
ਹੂੰ ਹੂੰ,
ਮੱਸਾ ਰੰਗੜ।
ਹਾਂ ਮੱਥਾ ਰੰਗੜ, ਹਾਂ
ਮੱਸਾ ਰੰਗੜ। ਹੂੰ,
ਹਾਂ, ਬਹੁਤ ਮਾਣਕ ਦੀਆਂ ਕੈਸਟਾਂ ਆ ਜੀ।
ਬਹੁਤ ਬਹੁਤ ਗੱਡੀਆਂ।
ਛੇਤੀ ਕਰ ਸਰਵਣ ਬੱਚਾ।
ਹਾਂ
ਹਾਂ, ਮਾਂ ਹੁੰਦੀ ਏ ਮਾਂ।
ਹਾਂ ਜੀ ਹਾਂ, ਮਾਂ ਹੁੰਦੀ ਹੈ ਮਾਂ।
ਮਾਂ ਹੁੰਦੀ ਹੈ ਮਾਂ।
ਇਹ ਸਾਡਾ ਜਾਲ ਪਾਇਆ ਹੋਇਆ।
ਹਾਂਜੀ,
ਹਾਂ, ਇਹਨੂੰ ਵੀ ਫਰੂਟ ਲੱਗ ਗਿਆ ਹੁਣ ਜੀ। ਉਹ ਦੇਖੋ ਜੀ, ਫਰੂਟ ਨੂੰ ਮਾਰੋ ਉਹ।
ਆ ਲੱਗੀ ਤੋਰੀ ਲੱਗੀ ਹੁਣ ਦੇਖ ਲਓ।
ਹਾਂ, ਮੈਂ ਥੋੜਾ ਵਿੱਚ ਨੂੰ ਵੜਦਾ।
ਹਾਂ ਜੀ, ਬੜੀ ਵੜ ਦੋ ਜੀ।
ਆਹ ਸੀਨ ਮੈਨੂੰ ਬਹੁਤ ਵਧੀਆ ਲੱਗ ਰਿਹਾ।
ਹਾਂ ਜੀ ਹਾਂ, ਦੇ
ਆਹ ਲਓ ਜੀ,
ਹਾਂ ਜੀ।
ਸਾਰੀ। ਹਾਂ, ਆਹ ਦਿਖਾਓ ਜੀ, ਆਹ ਦਿਖਾਓ, ਇਹ ਵੀ ਬਹੁਤ ਟੌਪ ਦਾ ਬੀਜ ਇਹ ਬੰਦੇ ਆਪਣਾ ਉੱਥੋਂ ਯੂਪੀ ਤੋਂ ਲੈ ਕੇ ਆਏ ਜੀ ਬੀਜ ਇਹ।
ਆਹ ਦੇਖੋ ਜੀ। ਅੱਛਾ ਜੀ,
ਹਾਂ,
ਹੂੰ, ਬਹੁਤ ਲੰਬੀ ਆ ਵੀ ਤੋਰੀ।
ਵਾਹ ਜੀ ਵਾਹ, ਵਾਹ ਜੀ ਵਾਹ। ਦੇਖੋ ਜੀ, ਹੇਠਾਂ ਤੇ ਮੈਂ ਦਿਖਾਉਂਦਾ ਤੁਹਾਨੂੰ। ਆਹ ਲਓ ਜੀ, ਆਹ ਹੈ ਦ੍ਰਿਸ਼ ਹੈ।
ਇਹ ਪੂਰਾ ਜਾਲ ਬੰਨਿਆ ਗਿਆ ਜੀ।
ਤੁਹਾਨੂੰ ਘਰਾਂ ਬੈਠਿਆਂ ਨੂੰ ਮੈਂ ਇੱਥੇ ਪਹੁੰਚਾ ਜੀ ਥੱਲੇ ਹੈ। ਇਹਨੂੰ ਕਿਆ ਕਹਿੰਦੇ ਜਿਹੜਾ ਤੁਸੀਂ ਉੱਚਾ ਕਰਕੇ ਇਹਨੂੰ ਜਾਲ ਬੰਨਿਆ ਕਹਿੰਦੇ ਇਹਨੂੰ?
ਇਹਨੂੰ ਜਾਲ ਔਰ ਪੰਜਾਬੀ ਮਾ ਜਾਲ ਕਹਿੰਦੇ ਆ ਜੀ,
ਜਾਲ ਆ ਜੀ।
ਹਾਂ, ਇਹਨੂੰ ਮਚਾਨ ਕਹਿੰਦੇ ਤੁਸੀਂ,
ਇਹ ਭਈਏ ਮਚਾਨ ਕਹਿੰਦੇ ਆ ਇਹਨੂੰ।
ਹਾਂ
ਹਾਂ ਜੀ ਹਾਂ, ਹਾਂ ਜੀ, ਆਪਾਂ ਜਾਲ ਕਹਿੰਦੇ।
ਆਪਾਂ ਜਾਲ ਕਹਿੰਦੇ ਹਾਂ। ਵਾਹ ਜੀ ਵਾਹ। ਆਹ ਦੇਖੋ ਜੀ, ਨਜ਼ਾਰਾ ਬੰਨਿਆ ਹੋਇਆ ਜੀ। ਔਰ ਤੋਰੀਆਂ, ਕਿਹੜੀ ਤੋਰੀ ਕਹਿੰਦੇ ਆ ਤੁਹਾਡੇ ਵਾਲੇ ਨੂੰ? ਇਸ ਤੋਰੀ ਦੇ ਵੀ ਨਾ ਕਈ ਨਾਂ ਹੋ ਜਾਂਦੇ ਆ, ਜਿੱਦਾਂ ਜਿੱਦਾਂ ਡਿਵੀਜ਼ਨ ਹੋ ਜਾਂਦੀ ਇਲਾਕੇ ਦੀ।
ਹਾਂਜੀ ਹਾਂਜੀ, ਸਾਡਾ ਕਾਲੀ ਤੋਰੀ ਕਹਿੰਦੇ ਜੀ ਇਹਨੂੰ।
ਸਾਡਾ ਕਾਲੀ ਤੋਰੀ ਕਹਿੰਦੇ ਜੀ ਇਹਨੂੰ।
ਹਾਂ
ਹਾਂ
ਤੁਸੀਂ ਕਿਆ ਕਹਿੰਦੇ ਆ, ਤੁਸੀਂ ਦੱਸਣਾ ਜੀ ਤੁਹਾਡੇ ਇਲਾਕੇ ਮੈਂ ਕਿਆ ਕਹਿੰਦੇ। ਮੈਂ ਤੁਹਾਨੂੰ ਇੱਕ ਵਾਰੀ ਫਿਰ ਦਿਖਾ ਦਿੰਦਾ ਜ਼ੂਮ ਕਰਕੇ ਥੋੜ੍ਹੀ ਜਿਹੀ। ਆਹ ਲੱਗੀ ਹੋਈ ਜੀ ਇਹ ਤੋਰੀ ਨੂੰ ਤੁਹਾਡੇ ਵੱਲ ਕਿਆ ਕਹਿੰਦੇ ਤੇ ਮੈਨੂੰ ਪਤਾ ਕਈ ਨਾਮ ਹੈਗੇ, ਸਰੋਤੇ ਕਰਨਗੇ ਜੀ ਕਮੈਂਟ ਜ਼ਰੂਰ ਦੱਸਣਗੇ।
ਹਾਂ, ਇਹ ਫਰੂਟ ਲੱਗਿਆ ਹੋਇਆ ਇਹਦੇ ਵਿੱਚ ਜੀ ਅਸੀਂ ਮਿਕਸ ਘੀਆ ਦੇ ਬੂਟੇ ਵੀ ਹੈ ਜੀ ਵਿੱਚ ਕੁਛ
ਘੀਆ ਵੀ ਹੈ ਵਿੱਚ। ਅੱਛਾ, ਮਚਾਨ ਪਰੇ ਚੜਾਇਆ ਉਹ ਵੀ।
ਹਾਂ, ਵਿੱਚ ਹੈਗੇ ਆ। ਕੀ ਆ ਗਿਆ
ਮਚਾਨ ਪਰ ਜੀ। ਆਹ ਦੇਖੋ ਘੀਆ ਲੱਗੀ ਹੋਈ, ਫਰੂਟ ਲੱਗਣ ਲੱਗ ਗਿਆ ਘੀਆ ਦਾ ਵੀ।
ਆ ਦੇਖੋ ਤੋਰੀ ਦੇਖੋ ਜੀ।
ਹਾਂ, ਆਹ ਤੋਰੀ ਨੂੰ ਆਹ ਦੇਖੋ ਫਲ ਦੇਖੋ ਕਿੰਨਾ ਆ ਰਿਹਾ ਜੀ ਇਹ।
ਆਹ ਲਓ ਜੀ, ਹਾਂ ਬਹੁਤ ਵਧੀਆ ਜੀ।
ਇਹ ਮਚਾਨ ਕਰਕੇ ਫਲ ਆ ਜੀ ਸਾਰਾ।
ਅੱਛਾ, ਘੀਆ ਕਿੱਥੇ ਆਇਆ? ਮਾੜਾ ਜਿਹਾ ਆਇਆ ਕਿਤੇ?
ਆਹ ਛੋਟਾ ਘੀਆ ਜੀ ਇਹ।
ਅੱਛਾ, ਸ਼ੁਰੂ ਹੋਇਆ ਜੀ।
ਹਾਂ ਨਹੀਂ, ਆਹ ਦੇਖੋ, ਆਹ ਬੂਟਾ
ਹਾਂ ਆ ਦੇਖੋ, ਆ ਲੰਬੀ ਆ।
ਆਹ ਹਾਂ, ਅੱਛਾ, ਲੰਬੀ ਵਾਲੀ,
ਹਾਂ ਸ਼ੁਰੂ ਹੋਈ ਹੈ ਜਾਂ
ਸ਼ੁਰੂ ਹੋ ਗਈ ਜੀ, ਸ਼ੁਰੂ ਹੋ
ਲੰਬੀ ਵਾਲੀ ਘੀਆ ਜੀ ਲੱਗਣੀ ਹੈ ਇਹਨੂੰ। ਮੈਂ ਕਿਹਾ ਸ਼ਾਇਦ ਗੋਲ ਵਾਲੀ ਵੀ ਲੱਗ ਜਾਂਦੀ ਹੈ ਤੇ ਪਰ ਇਦਾਂ ਮਚਾਨ ਪਰ ਭਾਰੀ ਹੋ ਜਾਂਦੀ ਹੋਣੀ ਹੈ ਨਾ
ਗਈ। ਹਾਂ, ਮਚਾਨ ਪਰ ਲੱਗ ਜਾਂਦੀ ਜੀ ਗੋਲ ਵਾਲੀ।
ਸਾਰੀ।
ਉਹ, ਇਸ ਕਰਕੇ ਉਹ ਲੇਟ ਵੀ ਲਾਉਂਦੇ ਹੋਣੇ ਉਹਨੂੰ ਜ਼ਿਆਦਾ।
ਹਾਂ ਹਾਂ ਜੀ, ਹਾਂ ਜੀ, ਹਾਂ ਜੀ।
ਲਓ ਜੀ, ਲੰਬੀ ਘੀਆ ਲੱਗੀ ਹੋਈ ਹੈ। ਆਹ ਦੇਖੋ, ਸਿਰੇ ਤੋਂ ਸਿਰੇ ਤੱਕ ਮੈਂ ਦਿਖਾਉਂਦਾ ਤੁਹਾਨੂੰ।
ਹਾਂ ਜੀ।
ਉਹ ਪਰਲੇ ਪਾਸੇ ਗੁਫਾ ਬਣੀ ਹੋਈ ਨਾ ਜੀ।
<laughs> ਬੇਲਾਂ ਝੁੱਪ ਗਿਆ ਨਾ।
ਬਹੁਤ ਵਧੀਆ ਲੱਗਿਆ ਜੀ ਅੱਜ ਤਾਂ।
ਹਾਂ ਹਾਂ ਹਾਂ
ਮੈਨੂੰ ਸਭ ਤੋਂ ਜ਼ਿਆਦਾ ਖੁਸ਼ੀ ਪਤਾ ਕਿਸ ਗੱਲ ਦੀ ਹੋ ਰਹੀ ਹੈ?
ਹਾਂ ਜੀ।
ਵੀ ਅਸੀਂ ਪੰਜਾਬੀ, ਤੁਸੀਂ ਪੰਜਾਬੀ ਹੈ, ਕੰਮ ਖਿੱਚਿਆ ਹੋਇਆ, ਨਜ਼ਾਰਾ ਆ ਰਿਹਾ।
ਹਾਂ ਜੀ। ਹਾਂ ਜੀ।
ਆਹ ਦੇਖੋ ਜੀ ਪੰਜਾਬ ਹੈ।
ਹਾਂ।
ਮੈਂ ਕਹਿੰਦਾ ਯਾਰ, ਪੰਜਾਬ ਵਰਗੀ ਤਾਂ ਰੀਸ ਹੈ ਹੀ ਨਹੀਂ, ਹੈ ਨਾ?
ਨਹੀਂ ਹੈਗੀ, ਨਹੀਂ ਹੈਗੀ।
ਨਹੀਂ ਹੈਗੀ ਨਾ ਜੀ? ਕੋਈ ਸਰੋਤਿਓ ਕਹਿ ਦੋ। ਹਾਂਜੀ, ਦੇਖੋ, ਚੰਗਾ ਬੁਰਾ ਸ਼ੁਰੂ ਤੋਂ ਹੀ ਚੱਲਦਾ ਆ ਰਿਹਾ, ਬਾਬੇ ਨਾਨਕ ਦੇ ਟਾਈਮ ਤੇ ਵੀ ਚੱਲਦਾ ਆ ਰਿਹਾ, ਉਦੋਂ ਵੀ ਬੜਾ ਕੁਝ ਸੀਗਾ ਸਮਾਜ ਵਿੱਚ, ਪਰੰਤੂ ਜੋ ਅਸਲ ਹੁੰਦਾ ਉਹ ਅਸਲ ਹੈ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ।
ਅਸਲ ਇਹ ਹੈ ਵੀ ਪੰਜਾਬ ਜ਼ਿੰਦਾਬਾਦ।
ਹਾਂ ਜੀ।
ਜਿੰਦਾਬਾਦ।
ਹਾਂਜੀ, ਅਸਲ ਤਾਂ ਇਹ ਹੈ ਨਾ ਜੀ।
ਅਸੀਂ ਹੁਣ ਪੰਜਾਬ ਸਰਕਾਰ ਦੀ ਨੌਕਰੀ ਕਰਕੇ ਆਏ ਜੀ, ਵਿਹਲੇ ਹੋ ਗਏ,
ਹਾਂ
ਹਾਂ, ਜੇ ਸਹੀ ਤਰੀਕੇ ਨਾਲ ਬੰਦਾ ਚੱਲੇ
ਵਿਹਲੇ ਹੋ ਗਏ, ਹੁਣ ਅਸੀਂ ਆਪਣਾ ਹਿਸਾਬ ਜੀ ਪੱਤੀ ਲੱਗ ਗਏ। ਹਾਂ,
ਹਾਂ ਜੀ।
ਤਾਂ ਫਿਰ ਪੰਜਾਬ ਜ਼ਿੰਦਾਬਾਦ ਹੈ। ਜੇ
ਹਾਂ
ਜਿੰਦਾਬਾਦ ਹੈ, ਜਿੰਦਾਬਾਦ।
ਐਵੇਂ ਆਪ ਕਿਰਾਏ ਹੋ ਜਾਵੇ ਫਿਰ ਗਲਤ ਗੱਲ ਹੈ, ਫਿਰ ਤਾਂ ਉਹਨਾਂ ਦਾ ਕੋਈ ਹੱਲ ਨਹੀਂ ਹੈ ਨਾ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਬਿਲਕੁਲ ਜੀ, ਘਾਟਾ ਹੀ ਨਹੀਂ ਕੋਈ।
ਆ ਹੁਣ ਅਸੀਂ ਇਹ
ਹਾਂ, ਐਵੇਂ ਕਹੀ ਜਾਵੇ ਜੀ ਹੈ ਨਹੀਂ ਜੀ ਕੁਛ ਇੱਥੇ, ਐ ਉੱਧਰ ਨੂੰ ਭੱਜ ਜਾ ਜੀ, ਉੱਧਰ ਨੂੰ ਭੱਜ ਜਾ ਜੀ, ਨਹੀਂ, ਸਭ ਕੁਝ ਤਾਂ ਹੈ ਯਾਰ।
ਨਾ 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 ਕੋਈ।
ਦੇਖੋ ਹੈ ਕਿਆ ਨਹੀਂ ਹੈ,
ਹਾਂ
ਸਭ ਕੁਛ ਆ ਜੀ, ਸਭ ਕੁਛ ਆ।
ਆ ਬੰਦੇ ਹੀਰਿਆਂ ਵਰਗੇ ਬੰਦੇ ਹੈਗੇ ਪੰਜਾਬ 'ਚ ਹੈ।
ਇਹ ਅਸੀਂ ਜੀ ਹੁਣ ਮਤਲਬ ਮੈਨੂੰ ਪੰਜਾਬ ਸਰਕਾਰ ਤੇ ਪੈਨਸ਼ਨ ਵੀ ਮਿਲਦੀ ਹੈ ਜੀ, ਹੁਣੇ ਮੈਂ ਰਿਟਾਇਰ ਹੋਇਆ।
ਹਾਂ ਹਾਂ,
ਅਸੀਂ ਫਿਰ ਵੀ ਪੰਜਾਬ ਦੇ ਮਤਲਬ ਦੇਸ਼ ਦੀ ਤਰੱਕੀ 'ਚ ਹਿੱਸਾ ਪਾਉਣ ਵਾਸਤੇ ਸਬਜ਼ੀਆਂ ਦੀ ਖੇਤੀ ਕਰਦੇ,
ਹਾਂ
ਆਏ ਹਾਏ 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 ਹਾਏ, ਆ ਹੈ ਅਸਲੀ ਪੰਜਾਬੀ ਹੈ।
ਹਾਂ
ਦੇਸ਼ ਦੀ ਤਰੱਕੀ ਵਾਸਤੇ,
ਦੇਸ਼ ਦੀ ਤਰੱਕੀ, ਪੰਜਾਬ ਦੀ ਤਰੱਕੀ।
ਹਾਂ ਜੀ।
ਦੇਖੋ, ਜਿੱਥੇ ਅਸੀਂ ਜੰਮੇ ਪਲੇ ਹੈ, ਜਿੱਥੇ ਸਾਨੂੰ ਆਸਰਾ ਦਿੱਤਾ
ਤੇ ਸਾਡੀ ਆਪਣੀ ਵੀ ਤਰੱਕੀ ਹੈ ਜੀ ਨਾਲ।
ਹਾਂ ਜੀ।
ਧਰਤੀ ਨੇ, ਹਵਾ ਪਾਣੀ ਮਿਲਿਆ ਹੈ, ਸਾਡਾ ਦੇਸ਼ ਹਿੰਦੁਸਤਾਨ ਇੰਡੀਆ ਹੈ, ਔਰ ਉਹਦੇ ਵਿੱਚ ਪੰਜਾਬ, ਕਹਿੰਦੇ ਪੰਜਾਬ ਤਾਂ ਫੁੱਲ ਗੁਲਾਬ ਦਾ ਹੈ ਨਾ।
ਹਾਂ ਜੀ। ਹਾਂ
ਨਾਗ ਆ ਜੀ, ਨਾਗ, ਨਾਗ ਮੁੰਦਰੀ ਜੀ ਨਾਗ।
ਨਾ ਕਹਿੰਦੇ ਆਏ ਹਾਏ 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 ਹਾਏ, ਨਗੀਨਾ ਜੀ ਪੰਜਾਬ ਕਹਿੰਦੇ
ਹਾਂ
ਨਗੀਨਾ ਜੀ।
ਦੇਸ਼ ਦਾ। ਸਹੀ ਗੱਲ ਤਾਂ ਆਹ ਹੈ ਜੀ। ਬਹੁਤ ਨਜ਼ਾਰਾ ਆਇਆ ਜੀ ਹੈ। ਆਹ ਦੇਖੋ ਜੀ, ਤੁਸੀਂ ਦੇਖ ਰਹੇ ਹੋ ਖੇਤ ਔਰ ਪੰਜਾਬ ਦੀਆਂ ਮੌਜਾਂ ਦੀ ਗੱਲ ਹੋ ਗਈ।
ਹਾਂ ਜੀ।
ਹੁਣ ਕਾਕਾ ਜੀ, ਤੁਹਾਡਾ ਗਾਣਾ ਮੇਰੇ ਦਿਮਾਗ 'ਚ ਨਾ ਉਹੀ ਰੜਕੀ ਜਾਂਦਾ ਜਦ ਦਾ ਵੀ ਮੈਂ ਸੁਣਨਾ ਤੁਹਾਡੇ ਤੇ।
ਹਾਂ ਜੀ।
ਤੁਸੀਂ ਜਿੱਦਾਂ ਦਾ ਮਰਜ਼ੀ ਗਾ ਲਿਓ, ਭਾਵੇਂ
ਆ ਜਾਓ, ਆਪਣਾ
ਹਾਂ
ਆਉਂਦਾ ਤੁਹਾਨੂੰ ਨਹੀਂ ਆਉਂਦਾ, ਘੱਟ ਆਉਂਦਾ, ਪਰ ਨਾ ਨਾ ਹੁਣ ਕਰਿਓ, ਮੁੱਕਰਿਓ ਨਾ।
ਆਪਣਾ ਮਨੇ ਕੋਲ ਚੱਲਦੇ ਆ ਜੀ, ਮਨੇ ਕੋਲ ਚੱਲਦੇ ਆ।
ਹਾਂਜੀ, ਆਹ ਦੇਖੋ ਜੀ, ਇੱਧਰਲੇ ਪਾਸੇ ਤੋਰੀ ਬੜੀ ਹੋਈ ਹੋਈ ਹੈ ਨਾ,
ਆਹ ਦੇਖੋ ਇਹ ਬੜੀਆਂ ਜੀ ਇਹ।
ਹਾਂ ਜੀ।
ਇਹ ਬੜੀਆਂ ਹੋਈਆਂ ਹੋਈਆਂ।
ਅਸੀਂ ਤੜਾਈ ਲਾ ਹੋਈ ਸੀ।
ਅੱਜ ਤੋੜੂਗਾ ਜੀ ਇਹ, ਯੂਪੀ ਤੋਂ ਵੀ ਇਹ ਆਪਣਾ ਇਹ ਬੀਜ ਯੂਪੀ ਤੋਂ ਆਇਆ ਜੀ, ਇਹ ਮੁਰਾਦਾਬਾਦ ਤੋਂ ਬੀਜ ਲੈ ਕੇ ਆਏ ਆ।
ਇਹ ਯੂਪੀ ਵਾਲੀਆਂ? ਅੱਛਾ, ਇਹਦਾ ਬੀਜ ਯੂਪੀ ਤੇ ਆਇਆ। ਆ ਲਓ ਜੀ, ਮੁਰਾਦਾਬਾਦ ਤੋਂ ਬੀਜ ਆਇਆ ਜੀ। ਕਹਿੰਦੇ ਦੇਖੋ ਤੋਰੀ ਬੜੀ ਘੈਂਟ ਹੈ ਜੀ। ਇਹ ਤੋਰੀਆਂ ਬੀਜਦੇ ਨੇ ਸਾਡੇ ਸਰੋਤੇ, ਕਈ ਕਮੈਂਟ ਕਰਨਗੇ।
ਹਾਂ
ਹਾਂਜੀ, ਕਈ ਬੀਜ ਵੀ ਪੁੱਛਣਗੇ ਕਿੱਥੇ ਤੇ ਆਇਆ। ਕੋਈ ਨਹੀਂ ਬਾਈ ਜੀ, ਕਮੈਂਟ ਕਰ ਦਿਓ, ਦੱਸਾਂਗੇ ਤੁਹਾਨੂੰ ਸਭ ਕੁਝ।
ਹਾਂ, ਇਹ ਬੀਜ ਦਾ ਨਾਂ ਸਾਨੂੰ ਪਤਾ ਨਹੀਂ ਵੀ ਕਿਆ ਨਾਂ ਹੈ ਜੀ।
ਹਾਂ, ਮੁਰਾਦਾਬਾਦੀ ਹੈ ਬਸ, ਇਹਦਾ ਨਾਂ ਮੁਰਾਦਾਬਾਦੀ ਹੈ।
ਇਹ ਮੁਰਾਦਾਬਾਦ ਤੇ ਲੈ ਕੇ ਆਏ ਸੀ।
ਵਾਹ ਜੀ ਵਾਹ, ਆਹ ਦੇਖੋ ਜੀ, ਆਹ ਵੀ ਗੋਭੀ ਵਾਲਾ ਫੀਲਡ ਹੈ।
ਹਾਂ, ਗੋਭੀ ਵਾਲੇ, ਗੋਭੀ ਲੱਗ ਜਾਣ।
ਅੱਛਾ ਅੱਛਾ, ਇੱਥੇ ਗੋਭੀ ਲੱਗੂਗੀ ਸ਼ਾਮਾਂ ਨੂੰ ਹੈ।
ਹਾਂ ਜੀ ਹਾਂ, ਸ਼ਾਮ ਨੂੰ ਗੋਭੀ ਲੱਗੂਗੀ ਜੀ।
ਹੂੰ,
ਜੇ ਤੁਹਾਡੇ ਕੋਲ ਟਾਈਮ ਹੋਇਆ ਜੀ ਤਾਂ ਜ਼ਰੂਰ ਆਇਓ ਗੋਭੀ ਲਾਉਂਦਿਆਂ ਦੀ ਵੀਡੀਓ ਬਣਾ।
ਹਾਂ
ਧੰਨਵਾਦ ਜੀ, ਤੁਸੀਂ ਸਾਨੂੰ ਸੱਦਾ ਦਿੱਤਾ। ਮੈਂ ਜ਼ਰੂਰ ਆਉਂਗਾ ਜੀ ਔਰ ਗੋਭੀ ਵਾਲਾ ਵੀਡੀਓ ਵੀ ਬਣਾਉਂਗਾ ਜੇ ਕਿਸੇ ਪਾਸੇ ਨਾ ਲੰਘਿਆ। ਇੱਕੋ ਦਿਨ ਚੱਲਣੀ ਕਿ 2 ਦਿਨ ਚੱਲਣਾ ਪ੍ਰੋਸੈਸ?
ਨਹੀਂ, ਇੱਕੋ ਦਿਨ ਹੈ ਜੀ ਗੋਭੀ, ਸ਼ਾਮ ਸ਼ਾਮ ਨੂੰ ਲਾ ਦੇਣੀ ਜੀ।
ਅੱਛਾ, ਇੱਕੋ ਵਾਰੀ ਲੱਗ ਜਾਣੀ ਬਸ।
ਹਾਂ ਜੀ ਹਾਂ,
ਲਓ ਜੀ, ਕਹਿੰਦੇ ਸ਼ਾਮਾਂ ਨੂੰ ਹੀ ਗੋਭੀ ਲੱਗ ਜਾਣੀ ਆ।
ਹਾਂਜੀ, ਨਾਲ ਲੱਗੋ।
ਅੱਜ ਦਾ ਮੌਸਮ ਮਾੜਾ ਜਿਹਾ ਮੀਂਹ ਕਣੀ ਦਾ ਹੋ ਰਿਹਾ, ਇਹਦਾ ਕੋਈ ਫਰਕ
ਹਾਂ ਇਸੇ।
ਅੱਜ ਜ਼ਿਆਦਾ ਮੀਂਹ ਪੈ ਗਿਆ ਫਿਰ ਸਰ ਜਾਣਾ।
ਨਹੀਂ ਹੈ?
ਨਹੀਂ, ਇਹ ਮੀਂਹ ਦੇ ਵਿੱਚੇ ਲੱਗਣੀ ਹੈ ਜੀ, ਠੀਕ ਆ, ਮੀਂਹ ਦੇ ਵਾਸਤੇ ਵਧੀਆ ਜੀ।
ਹਾਂਜੀ, ਮੀਂਹ ਵਾਸਤੇ ਵਧੀਆ ਇਹਦੇ ਵਾਸਤੇ।
ਹਾਂ
ਹਾਂ ਜੀ ਹਾਂ,
ਲਓ ਜੀ, ਕਹਿੰਦੇ ਗੋਭੀ ਮੀਂਹ ਵਿੱਚ ਲੱਗਣੀ ਹੈ। ਆਹ ਇਹ ਸਾਈਡ ਸਾਈਡ ਪਰ ਵੀ ਤੁਸੀਂ ਵੱਟ ਪਰ ਵੀ ਲਾਤੀ ਭਿੰਡੀ ਹੈ।
ਹਾਂ ਜੀ, ਹਾਂ।
ਲਓ ਜੀ, ਆਹ ਦੇਖੋ ਜੀ, ਆਹ ਦੇਖੋ ਜੀ, ਮੈਂ ਤਾਂ ਇਹਦੇ ਪਰ ਬਹਿ ਜਾਇਆ ਕਰਨਾ ਜੀ ਆ ਕੇ। ਹੈਂ ਜੀ? ਮੈਂ ਆਪਣੇ ਕਿਤਾਬ ਕਾਪੀ ਲੈ ਕੇ ਜੀ, ਮੌਸਮ ਅੱਜ ਕੱਲ੍ਹ ਵਧੀਆ ਹੁੰਦਾ ਹੀ ਹੈ, ਹੈਂ?
ਇਹ ਤਾਂ ਕੱਲ੍ਹ ਸਾਨੂੰ ਡੰਡਿਆਂ ਦੀ ਲੋੜ ਪੈ ਗਈ ਜੀ, ਹਾਂ। ਪਾਈ ਹੋਈ ਤੀ ਜੀ।
ਆਹ ਦੇਖੋ ਜੀ, ਆਹ ਵਾਲੀ।
ਲੱਸੀ ਨਾਲ ਦੋ ਰੋਟੀਆਂ ਖਾ ਕੇ ਜਿਹੜੀ ਆਹ ਮੌਜ ਹੈ, ਇਹ ਮੌਜ ਕਿੱਥੇ ਮਿਲਣੀ ਆ?
<laughs> ਰੋਟੀ ਕਿਤੇ ਬੇਰੜ ਦੀ ਲੱਭ ਜਾਵੇ, ਹੈਂ, ਪਾਣੀ ਹੱਥੀਂ।
ਇੱਕ ਲੱਗੇ।
ਹਾਂ ਜੀ।
ਮੈਂ ਕਹਿੰਦਾ ਯਾਰ, ਮੈਂ ਕਾਕਾ ਜੀ, ਵੀਡੀਓ ਜਦੋਂ ਦੇ ਬਣਾਉਣੇ ਸ਼ੁਰੂ ਕਰੇ ਅਸੀਂ,
ਹਾਂ ਜੀ। ਹਾਂ ਜੀ।
ਉਹ ਬਾਰ-ਬਾਰ ਜਦੋਂ ਅਸੀਂ ਵਿਰਸੇ ਵਿਰਾਸਤ ਵੱਲ ਨੂੰ ਸੋਚ ਲਏ ਵੀ ਇੱਧਰ ਨੂੰ ਜਾਣਾ, ਕਿਉਂਕਿ ਹੰਢਾਇਆ ਵੀ ਹੋਇਆ।
ਹਾਂ ਜੀ।
50 ਸਾਲ ਦੀ ਉਮਰ ਮੇਰੀ ਹੋ ਗਈ, ਹੰਢਾਇਆ ਵੀ ਹੋਇਆ ਸੀ।
ਹਾਂ ਜੀ।
ਤਾਂ ਮੈਂ ਸੋਚਿਆ, ਜਦੋਂ ਅਸੀਂ ਸ਼ੁਰੂ ਕਰਿਆ ਦੋਨਾਂ ਭਾਈਆਂ ਨੇ, ਵੱਡੇ ਭਾਈ ਸਾਹਿਬ ਰੋਪੜ ਤੇ ਤਜਿੰਦਰ ਚੋਪੜਾ ਜੀ ਤੇ ਮੈਂ, ਅਸੀਂ ਜਦੋਂ ਬਜ਼ੁਰਗਾਂ ਨੂੰ ਫਰੋਲਿਆ ਜਾ ਕੇ, ਉਹਨਾਂ ਨਾਲ ਗੱਲਾਂ ਬਾਤਾਂ ਮਾਰੀਆਂ, ਇੰਨਾ ਗਿਆਨ 'ਚ ਵਾਧਾ ਹੋਇਆ ਨਾ, ਇੰਨਾ ਨਜ਼ਾਰਾ ਆਇਆ।
ਹਾਂ ਜੀ। ਹਾਂ ਜੀ। ਹਾਂ। ਹਾਂ।
ਸਾਨੂੰ ਹੁਣ ਜਿੱਦਾਂ ਨਾ ਕਹਿੰਦੇ ਵੀ ਲਿਲਕ ਲੱਗ ਗਈ, ਉਹੀ ਲੱਗੀ ਹੋਈ ਹੈ ਸਾਨੂੰ।
ਹਾਂ। ਹਾਂ।
ਅਸੀਂ ਪਿੰਡਾਂ 'ਚ ਪਹੁੰਚ ਜਾਂਦੇ ਹਾਂ, ਬਜ਼ੁਰਗਾਂ ਕੋਲ ਪਹੁੰਚ ਜਾਂਦੇ ਹਾਂ।
ਹਾਂ।
ਔਰ ਜਦੋਂ ਕਿਸੇ ਨਾਲ ਗੱਲ ਕਰਨੀ, ਬੇਰੜੇ ਦੀ ਰੋਟੀ, ਬੇਰੜੇ ਦੀ ਰੋਟੀ।
ਹਾਂ।
ਫਿਰ ਜੀ ਮੈਂ ਦਬਾ ਦਬ ਛੇਤੀ ਉਹ ਤਿੰਨ ਚਾਰ ਵਲੌਗ 'ਚ ਜਦੋਂ ਗੱਲ ਹੋ ਗਈ, ਮੈਂ ਫਿਰ ਬੇਰੜੇ ਦਾ ਇੰਤਜ਼ਾਮ ਕਰਿਆ ਜੀ।
ਹਾਂ ਜੀ। ਹਾਂ।
ਮੈਂ ਕਿਹਾ ਯਾਰ, ਇਹ ਚੀਜ਼ ਨੂੰ ਫੜੀਏ ਦੁਬਾਰਾ ਤੇ।
ਹਾਂ, ਬਿਲਕੁਲ।
ਹੈਂ?
ਬਿਲਕੁਲ।
ਇਹ ਚੀਜ਼ ਨੂੰ ਫੜੀਏ ਦੁਬਾਰਾ ਤੇ।
ਹਾਂ ਜੀ।
ਉਹ ਜਦੋਂ ਹੁਣ ਖਾਂਦਾ ਜੀ ਮੈਂ, ਅੱਜ ਕੱਲ੍ਹ ਦੁਪਹਿਰ ਨੂੰ ਖਾਂਦਾ ਹੀ ਉਹੀ ਹੈ।
ਹਾਂ।
ਹੈਂ?
ਹਾਂ।
ਮਿਕਸ ਰੋਟੀ ਹੋ ਜਾਂਦੀ ਜੀ ਉਹ ਤਾਂ।
ਉਹ ਮਿੱਸੀ, ਮਿੱਸੀ ਕਹਿੰਦੇ ਹੁੰਦੇ ਸੀ ਉਹਨੂੰ, ਮਿੱਸੀ।
ਮਿੱਸੀ।
ਹੈਂ?
ਹਾਂ ਜੀ।
ਤਾਂ ਮੈਂ ਘਰਦਿਆਂ ਨੂੰ ਕਹਿੰਦਾ ਜੀ ਉਹ ਬਣਾਓ ਜੀ।
ਹਾਂ।
ਹਾਂ ਜੀ।
ਕਿਆ ਹੁਣ ਜੀ ਕਾਕਾ ਜੀ ਦਾ ਕਿੱਥੇ ਸੁਣਨਾ ਗਾਣਾ, ਇੱਥੇ ਮਚਾਣ ਪਰ ਸੁਣਨਾ, ਇੱਥੇ ਗੱਭੇ ਖੜਾ ਲੈਂਦੇ ਨੂੰ।
ਹਾਂ ਜੀ।
ਕਾਕਾ ਜੀ ਗੱਭੇ। ਉਹ ਬੱਲੇ ਬੱਲੇ, ਪੂਰਾ ਅਖਾੜਾ ਲੱਗ ਗਿਆ ਜੀ, ਇਹ ਦੇਖੋ। ਹੈਂ, ਮੰਜੇ ਜੋੜ ਸਪੀਕਰ ਲੱਗਦੇ ਸੀ ਨਾ ਜੀ। ਆਪਾਂ ਦੇਖੋ, ਇਹਨੂੰ ਆਪਣੀ ਭਾਸ਼ਾ 'ਚ ਕਿਆ ਕਹਿੰਦੇ ਜੀ? ਇਹ ਤਾਂ ਮਚਾਣ ਕਹਿੰਦੇ ਆ।
ਨਹੀਂ, ਇਹਨੂੰ ਮਨਾ ਕਹਿੰਦੇ ਜੀ, ਮਨਾ।
ਇਹ ਭਈਏ ਕਹਿੰਦੇ ਮਚਾਣ। ਮਣਾ।
ਹਾਂ, ਮਨਾ।
ਲਓ ਜੀ, ਮਣੇ ਦੇ ਵਿੱਚ ਖੜਾ ਲਿਆ ਜੀ ਕਾਕਾ ਜੀ ਨੂੰ। ਕਾਕਾ ਜੀ ਗਾਣ ਲੱਗੇ ਨੇ ਨਾਲ ਰਾਜਵਿੰਦਰ ਜੀ। ਔਰ ਦੇਖੋ, ਇਹੋ ਜਿਹੇ ਬੰਦੇ ਕਿਤੇ ਲੱਭਣੇ ਆ, ਮਿਲੇ ਆ, ਗੱਲਾਂ ਬਾਤਾਂ ਹੋਈਆਂ ਤੇ ਗੀਤ ਦਾ ਬਣ ਗਿਆ ਮਾਹੌਲ। ਕਿਆ ਆਊਗਾ ਜੀ ਕਾਕਾ ਜੀ, ਜਿਹੜੀ ਚੀਜ਼ ਦਿਲ ਦੇ ਨੇੜੇ ਤੁਹਾਡੇ, ਆਣ ਦਿਓ। ਹੁਣ ਆਪਾਂ ਮਣੇ ਦੇ ਵਿੱਚ ਖੜਾ ਲਿਆ ਤੁਹਾਨੂੰ, ਅਖਾੜਾ ਗਿਆ ਅਲੱਗ ਹੈ।
ਹਾਂ ਜੀ।
ਇੱਧਰ ਭਈਏ ਲੱਗੇ ਹੋਏ ਕੰਮ ਕਰਨ, ਭਿੰਡੀਆਂ ਤੋੜਨ।
ਹਾਂ।
ਆਹ ਦੇਖੋ ਜੀ, ਦੋ ਪੰਜਾਬੀ ਖੜੇ ਆ ਜੀ ਔਰ ਗੀਤ ਚੱਲਣ ਲੱਗਿਆ ਜੀ, ਆਣ ਦਿਓ ਜੀ।
ਮਿਰਚਾਂ ਵਾਂਗੂੰ ਲੱਗਦੀ ਹੈ ਜੀਹਦੇ ਤੇ ਢੁੱਕਦੀ, ਸੱਚੀ ਗੱਲ ਜ਼ਬਾਨ ਤੇ ਆਈ ਨਾ ਰੁਕਦੀ। ਸੱਚੀ ਗੱਲ ਜ਼ਬਾਨ ਤੇ ਆਈ ਨਾ ਰੁਕਦੀ। ਕੰਧੋਂ ਉੱਚਾ ਬੋਲੀਏ ਘਰ ਪਵੇ ਲੜਾਈ, ਵੜ ਜੇ ਘਰ ਕਲੇਸ਼ ਤਾਂ ਲੜ ਮਰਦੇ ਭਾਈ। ਲਾਈ ਅੱਗ ਸ਼ਰੀਕਾਂ ਦੀ ਰਹਿੰਦੀ ਹੈ ਦੁਖਦੀ, ਸੱਚੀ ਗੱਲ ਜ਼ਬਾਨ ਤੇ ਆਈ ਨਾ ਰੁਕਦੀ, ਸੱਚੀ ਗੱਲ ਜ਼ਬਾਨ ਤੇ ਆਈ ਨਾ ਰੁਕਦੀ। ਅੱਜ ਕੱਲ੍ਹ ਧੀਆਂ ਪੁੱਤਰਾਂ ਦੇ ਨੇ ਹੁੰਦੇ ਸੌਦੇ, ਧੀਆਂ ਵਾਲੇ ਦਾਜ ਨੇ ਫਿਕਰਾਂ ਵਿੱਚ ਡੋਬੇ। ਲਾਲਚ ਪਿੱਛੇ ਖਾਨਦਾਨ ਦੁਨੀਆ ਨਾ ਪੁੱਛਦੀ, ਸੱਚੀ ਗੱਲ ਜ਼ਬਾਨ ਤੇ ਆਈ ਨਾ ਰੁਕਦੀ, ਸੱਚੀ ਗੱਲ ਜ਼ਬਾਨ ਤੇ ਆਈ ਨਾ ਰੁਕਦੀ।
ਅਣਖ ਪੈਰਾਂ ਵਿੱਚ ਰੋਲਦੀ ਵੱਧ ਚੱਲਣ ਤੀਵੀਂ, ਅਣਖ ਪੈਰਾਂ ਵਿੱਚ ਰੋਲਦੀ ਵੱਧ ਚੱਲਣ ਤੀਵੀਂ, ਵਿੱਚ ਸ਼ਰੀਕਾਂ ਪਾ ਦਿੰਦੀ ਬੰਦੇ ਦੀ ਨੀਵੀਂ। ਮਾੜੀ ਜੰਮੀ ਧੀ ਮਾਪਿਆਂ ਦੀ ਮਿੱਟੀ ਪੁੱਟਦੀ, ਸੱਚੀ ਗੱਲ ਜ਼ਬਾਨ ਤੇ ਆਈ ਨਾ ਰੁਕਦੀ, ਸੱਚੀ ਗੱਲ ਜ਼ਬਾਨ ਤੇ ਆਈ ਨਾ ਰੁਕਦੀ। ਅਣਖ ਪੈਰਾਂ ਵਿੱਚ ਰੋਲਦੀ ਵੱਧ ਚੱਲਣ ਤੀਵੀਂ। ਜਿਹੜੇ ਮੈਂ ਇਹ ਲਫ਼ਜ਼ ਬੋਲੇ ਆ ਨਾ, ਇਹ ਸਾਰੇ ਹੀ ਤਾਂ ਨਹੀਂ ਹੈਗੇ। ਧੀਆਂ ਭੈਣਾਂ ਦਾ ਸਾਡਾ ਸਤਿਕਾਰ ਆ ਵੈਸੇ, ਜੇ ਇਹ ਨਾ ਹੁੰਦੀਆਂ ਤਾਂ ਅਸੀਂ ਕਿੱਥੇ ਹੁੰਦੇ? ਹਾਂ। ਜੇ ਇਹ ਨਾ ਹੁੰਦੀਆਂ ਅਸੀਂ ਕਿੱਥੇ ਹੁੰਦੇ? ਹਾਂ। ਪਰ ਕੁਛ ਅਨਸਰ ਜਾਂ ਗਲਤ ਚੱਲ ਪੈਂਦੇ, ਚਾਹੇ ਪੁੱਤ ਆ ਚਾਹੇ ਧੀ ਆ, ਫਿਰ ਉੱਥੇ ਕੁਛ, ਹਾਂ, ਉੱਥੇ ਕੋਈ ਲਫ਼ਜ਼ ਫਿਰ ਕਹਿਣਾ ਪੈ ਜਾਂਦਾ।
ਉਹ ਤਾਂ ਉਹ ਰਾਈਟਰ ਨੇ ਲਿਖ ਦਿੱਤਾ ਨਾ ਜੀ। ਹਾਂ। ਤੇ ਵੈਸੇ ਪੁੱਤ ਵੀ ਤਾਂ ਰੋਲ ਦਿੰਦੇ ਆ।
ਹਾਂ, ਪੁੱਤ ਰੋਲ ਦਿੰਦੇ ਆ।
ਬਹੁਤ ਚੰਗੇ ਪੁੱਤ ਵੀ ਹੈਗੇ ਆ, ਬਹੁਤ ਚੰਗੀਆਂ ਧੀਆਂ ਵੀ ਮਾਵਾਂ ਤੋਂ ਬਿਨਾਂ ਤਾਂ ਅਸੀਂ ਹੈ ਨਹੀਂ।
ਧੀਆਂ ਵੀ ਹੈਗੀਆਂ।
ਬੜੀ ਵੱਡੀ ਗੱਲ ਤੁਸੀਂ ਕਹੀ ਜੀ।
ਹੁਣ ਚੰਗੀਆਂ ਹੀ ਧੀਆਂ ਹੈ ਜੀ ਜ਼ਿਆਦਾ।
ਹਾਂ।
ਹੁਣ ਧੀਆਂ ਜ਼ਿਆਦਾ ਚੰਗੀਆਂ।
ਹਾਂ, ਹੁਣ ਸਮਾਜ ਦਾ ਪਤਾ ਲੱਗ ਗਿਆ।
ਪਤਾ ਲੱਗ ਗਿਆ।
ਹਾਂ, ਮਤਲਬ ਉਹਦੇ ਲਾਈਨ ਇਸ ਕਰਕੇ ਪਾਈ ਹੈ ਵੀ ਜਿਹੜਾ ਗਲਤ ਹੋਊਗਾ, ਉਹ ਗੜਬੜ ਕਰੂਗਾ।
ਇਹ ਰਾਈਟਰ ਦੀ ਲਾਈਨ ਹੈ ਜੀ, ਰਾਈਟਰ ਦੀ ਲਾਈਨ ਹੈ, ਸਾਡਾ ਸੋਚਣਾ ਨਹੀਂ ਹੈਗਾ ਇਹ।
ਚਲੋ। ਆ ਜਾਓ ਜੀ ਅੱਗੇ।
ਹਾਂ ਜੀ। ਅੱਕ ਪਹਾੜੀ ਜਾ ਕੇ ਵੀ ਨਾ ਹੁੰਦੇ ਮਿੱਠੇ, ਅੱਕ ਪਹਾੜੀ ਜਾ ਕੇ ਵੀ ਨਾ ਹੁੰਦੇ ਮਿੱਠੇ, ਮਾੜੇ ਕੰਮਾਂ ਦੇ ਨਿਕਲਦੇ ਨੇ ਮਾੜੇ ਸਿੱਟੇ, ਮਾੜੇ ਕੰਮਾਂ ਦੇ ਨਿਕਲਦੇ ਨੇ ਭੈੜੇ ਸਿੱਟੇ। ਲੱਖ ਲਕੋਈਏ ਕਦੇ ਨਾ ਬੁਰਿਆਈ ਛੁਪਦੀ, ਸੱਚੀ ਗੱਲ ਜ਼ਬਾਨ ਤੇ ਆਈ ਨਾ ਰੁਕਦੀ, ਸੱਚੀ ਗੱਲ ਜ਼ਬਾਨ ਤੇ ਆਈ ਨਾ ਰੁਕਦੀ। ਮਿੱਤਰੋ, ਜਿਹੜੇ ਅਸਲੀ ਬੰਦੇ ਉਹਨਾਂ ਦੀ ਦੋ ਗੱਲ ਪਿੱਛੇ ਯਾਰੀ ਟੁੱਟਦੀ ਆ, ਪਰ ਜਿਹੜੇ ਅਸਲੀ ਉਹਨਾਂ ਦੀ ਟੁੱਟਦੀ ਨਹੀਂ, ਪਰ ਉਹਨਾਂ ਦੀ ਵੀ ਜਦ ਟੁੱਟਦੀ, ਦੋ ਗੱਲਾਂ ਪਿੱਛੇ ਟੁੱਟਦੀ ਆ। ਅੱਜ ਕੱਲ੍ਹ ਦੀਆਂ ਯਾਰੀਆਂ ਦੇ ਨੇ ਕੂੜ ਜਰਾਨੇ, ਦਿਉਣ ਵਾਲੇ ਅਲਬੇਲੇ ਦੀ ਗੱਲ 16 ਆਨੇ। ਪੈਸੇ ਜਾਂ ਤੀਵੀਂ ਦੇ ਪਿੱਛੇ ਯਾਰੀ ਟੁੱਟਦੀ, ਪੈਸੇ ਜਾਂ ਤੀਵੀਂ ਦੇ ਪਿੱਛੇ ਯਾਰੀ ਟੁੱਟਦੀ। ਸੱਚੀ ਗੱਲ ਜ਼ਬਾਨ ਤੇ ਆਈ ਨਾ ਰੁਕਦੀ, ਸੱਚੀ ਗੱਲ ਜ਼ਬਾਨ ਤੇ ਆਈ ਨਾ ਰੁਕਦੀ।
ਅਸੀਂ ਤਾਂ ਹੁਣ ਬੀਜ ਲੈਣ ਜਾਣਾ ਜੀ ਗੋਭੀ ਦਾ, ਸਾਡਾ।
ਹਾਂ, ਕੋਈ ਨਹੀਂ, ਕੋਈ ਨਹੀਂ ਬਾਈ ਜੀ, ਤੁਸੀਂ ਟਾਈਮ ਦੇ ਦਿੱਤਾ। ਆਹ ਜਿਹੜੀ ਗੋਭੀ ਲੱਗਣੀ ਹੈ, ਇਹਦੇ ਵਾਸਤੇ?
ਹਾਂ, ਇਹ ਲੈਣ ਜਾਣਾ, ਹਾਂ ਜੀ, ਹਾਂ ਜੀ।
ਨਹੀਂ, ਕੋਈ ਨਹੀਂ।
ਤੋਂ ਬੀਜ ਸਾਡਾ ਚੱਲਿਆ ਹੋਇਆ।
ਮੈਂ ਜੀ ਕੋਸ਼ਿਸ਼ ਕਰੂੰਗਾ 4 ਵਜੇ ਆਉਣ ਦੀ। ਤੁਸੀਂ ਸੱਦਾ ਦੇ ਦਿੱਤਾ, ਦਿਲ ਤੋਂ ਖੜੇ ਆ ਨਾ ਜੀ ਕਾਇਮ ਸੱਦੇ ਪਰ?
ਹਾਂ, ਪੂਰੇ।
ਮੈਂ ਆ ਜਾਊਂਗਾ ਜੇ ਆਣਾ ਹੋਇਆ, ਤੇ ਜੇ ਮੈਂ ਬਿਜ਼ੀ ਕਿਸੇ ਹੋਰ ਪਾਸੇ ਹੋ ਗਿਆ ਤਾਂ ਸ਼ਾਇਦ ਨਾ ਵੀ ਆ
ਤੁਸੀਂ ਬਿਜ਼ੀ ਨਾ ਹੋਇਓ, ਤੁਸੀਂ ਸਾਡਾ ਇਹਦੀ ਵੀ ਵੀਡੀਓ ਬਣਾ ਕੇ ਪਾਓ, ਲੋਕਾਂ ਨੂੰ ਸੇਧ ਮਿਲੇ ਕੁਛ।
ਠੀਕ ਹੈ ਜੀ।
ਹਾਂ, ਜਿਹੜੀ ਆਪਣਾ ਜੀਰੀ ਦੇ ਮਗਰ ਪਏ ਹੋਏ ਲੋਕ, ਇਹਨੂੰ ਛੱਡ ਕੇ ਲੋਕ ਇਹ ਸਬਜ਼ੀ ਭਾਜੀ ਵੱਲ ਆਉਣ, ਚਾਰ ਪੈਸੇ ਕਮਾਉਣ। ਹਾਂ ਜੀ।
ਨਾਲੇ ਪਾਣੀ ਬਚਾਉਣ।
ਨਾਲੇ ਪਾਣੀ ਬਚਾਉਣ।
ਸ਼ੁਕਰੀਆ ਜੀ, ਮਿਹਰਬਾਨੀ ਜੀ।
ਹਾਂ, ਮਿਹਰਬਾਨੀ ਜੀ।
ਚੰਗਾ ਜੀ।
ਹਾਂ, ਚੰਗਾ ਜੀ।
ਕਾਕਾ ਜੀ, ਬਹੁਤ ਮਜ਼ਾ ਆਇਆ ਤੁਹਾਡੇ ਨਾਲ ਮਿਲ ਕੇ।
ਅੱਛਾ ਜੀ।
ਔਰ ਰਾਜੂ ਜੀ, ਤੁਹਾਨੂੰ ਮਿਲ ਕੇ ਵੀ ਨਜ਼ਾਰਾ ਆ ਗਿਆ ਜੀ।
ਠੀਕ ਹੈ ਜੀ।
ਹਾਂ ਜੀ।